ਰਾਤ ਵੀਰ ਜੀ ਬੈਂਕ ਚੋਂ ਪੈਸੇ ਕਢਾ ਕੇ ਲੈ ਕੇ ਆਏ ਨੇ, ਆਖੇ ਸੌਦਾ ਲੈ ਕੇ ਆਉਣਾ।
ਸੌਦਾ ਲੈ ਕੇ ਆਉਣਾ?
ਹੁਣ ਤਾਂ ਖੁਸ਼ ਹੋਣਾ, ਹੁਣ ਤਾਂ ਕਾਲਜੇ ਠੰਡ ਪੈ ਗਈ ਹੂ, ਲੜ ਕੇ ਜੋ ਚਲੇ ਗਏ।
ਨੇਹਾ, ਮੇਰੀ ਗੱਲ ਸੁਣ, ਗੱਲ ਕੀ ਹੋਈ ਆ? ਕਾਹ ਤੋਂ ਉਖੜਾ ਉਖੜਾ?
ਬਾਂਹ ਛੱਡੋ ਮੇਰੀ।
ਬੇਬੇ ਬਾਪੂ ਕੀ ਕਹਿਣਗੇ ਪਿੰਡ ਵੀ ਦੋਨੇ ਭੈਣਾਂ ਅੱਡ ਹੋ ਗਈਆਂ।
ਇਹ ਤਾਂ ਚੱਲ ਸੁੱਕ ਗਈ, ਆ ਸੁੱਕ ਗਈ। ਆ ਨੇਹਾ ਕਿੱਧਰ ਗਈ? ਨੇਹਾ, ਗੱਲ ਸੁਣੀ ਛੋਟੀ।
ਹਾਂਜੀ ਦੀਦੀ।
ਉਰੇ ਆ, ਆ ਲੈ ਤੂੰ ਕੱਪੜੇ ਸੁੱਕਣੇ ਲਾ ਦੇ। ਹੁਣ ਤਾਂ ਸੁੱਕ ਹੀ ਗਿਆ, ਬਸ ਧੁੱਪ ਜਿਹੀ ਲਵਾ ਦੇ ਥੋੜੀ।
ਪਾਏ ਹੋਣੀ ਧੁੱਪੇ।
ਮੇਰੀ ਗੱਲ ਸੁਣ, ਸਬਜ਼ੀ ਸੁਬਜ਼ੀ ਚ ਕੀ ਬਣਾਉਣਾ ਗਾ ਅੱਜ?
ਦੇਖ ਲਓ ਦੀਦੀ ਕੀ ਧਰਨਾ, ਗੋਭੀ ਬਣਾਵਾਂ? ਪਈ ਵੀ ਹੈਗੀ।
ਚੱਲ ਅੱਜ ਤੂੰ ਦੱਸ ਤੈਨੂੰ ਕੀ ਪਸੰਦ ਹੈ।
ਮੈਨੂੰ ਤਾਂ ਗੋਭੀ ਹੀ ਪਸੰਦ ਹੈ।
ਫਿਰ ਗੋਭੀ ਬਣਾ ਲੈਂਦੇ ਆ।
ਠੀਕ ਆ।
ਤੇ ਮੈਂ ਕਹਿੰਦੀ ਸੀਗੀ, ਉਹਨਾਂ ਦਾ ਫੋਨ ਫਾਨ ਤਾਂ ਨਹੀਂ ਆਇਆ? ਹਾਲੇ ਤੱਕ ਨਹੀਂ ਆਏ ਹੈਗੇ ਹਨਾ?
ਪਤਾ ਨਹੀਂ ਦੀਦੀ, ਕਿੰਨਾ ਟਾਈਮ ਹੋ ਗਿਆ, ਤੇ ਨਾਲੇ ਕੰਮ ਤਾਂ ਮਾੜਾ ਮੋਟਾ ਹੁੰਦਾਗਾ, ਚਲੇ ਦੋਨੇ ਜਾਂਦੇ ਨੇ।
ਹੋਰ ਆਪਾਂ ਵੀ ਕੰਮ ਨਿਬੇੜ ਕੇ ਦੋ ਘੜੀ ਬੈਠ ਜਾਂਦੇ ਹਾਂ। ਗਰਮੀ ਦੇਖ ਕਿੰਨੀ ਹੋ ਰਹੀ ਹੈ।
ਬਾਹਲੀ ਹੋਈ ਪਈ ਹੈਗੀ।
ਹੋਰ ਇੱਕ ਤਾਂ ਨਾ ਰੁੱਖ ਵੱਢੀ ਜਾਂਦੇ ਆ, ਕੋਈ ਲਾਉਂਦਾ ਹੈ ਨਹੀਂਗਾ, ਤਾਂ ਹੀ ਤਾਂ ਇੰਨੀ ਗਰਮੀ ਹੋ ਰਹੀ। ਆ ਬਸ ਨਾ ਥੋੜੇ ਕੱਪੜੇ ਰਹਿ ਗਏ, ਮੈਂ ਧੋ ਕੇ ਆਉਣੀ ਆ, ਤੂੰ ਇਹਨੇ ਆ ਸੁੱਕਣੇ ਲਾ ਦੇ।
ਚੱਲ ਦੀਦੀ, ਮੈਂ ਆਹ ਕੱਪੜੇ ਚੱਲ ਠੀਕ ਆ।
ਤਾਂ ਦੀ ਗਰਮੀ ਹੋ ਰਹੀ ਹੈ।
ਆਏ ਅੰਦਰ ਲਾ ਲਾ ਯਾਰ ਇਹਨੂੰ। ਓਹੋ ਛੋਟੇ, ਗਰਮੀ ਬਹੁਤ ਆ ਯਾਰ, ਥੱਕ ਗਿਆ ਤਾਂ। ਉਹ ਮੰਡੀ 'ਚ ਮੇਰੇ ਤਾਂ ਬੜਾ ਚੱਕਰ ਲੱਗ ਗਿਆ ਉੱਥੇ, ਕਦੇ ਆੜ ਤੇ, ਕਦੇ ਉੱਧਰ ਵਗ ਜਾ, ਕਦੇ ਉੱਧਰ ਵਗ ਜਾ, ਬੈਂਕ 'ਚ ਗਏ। ਬਹੁਤ।
ਬਾਈ, ਪੈਸੇ ਤਾਂ ਸਾਂਭ ਕੇ ਪਾ ਲਏ ਸੀ?
ਪੈਸੇ ਤਾਂ ਪਾ ਲਏ ਮੈਂ ਉੱਥੇ ਹੀ, ਮੰਡੀ 'ਚ ਬਹੁਤ ਟਾਈਮ ਲਵਾਤਾ ਉਹਨਾਂ ਨੇ। ਤਾਂ ਮੋਟਰਸਾਈਕਲ ਕੰਮ ਕਰ ਲਿਆ, ਠੀਕ ਹੈ ਤਾਂ?
ਹਾਂ ਹਾਂ ਬਾਈ, ਕਰਾ ਲਏ ਸੀ ਤਾਂ।
ਇਹਦਾ ਸੌਕਰ ਸੁੱਕਰ ਹੀ ਦਿਖਾ ਦਿੰਦਾ ਖਰਾਬ ਤੇ।
ਹਾਂ ਹਾਂ ਬਾਈ, ਮੈਂ ਕੋਲ ਕਰਕੇ ਖੜਾ ਗਿਆ।
ਉਹ ਯਾਰ ਮਾਰ ਬਾਜ, ਪਾਣੀ ਪੂਣੀ ਦਾ ਲੈ ਕੇ ਆਉਣਾ, ਉਹਨਾਂ ਪਤਾ ਨਹੀਂ ਲੱਗਿਆ ਹਜੇ ਤੱਕ।
ਉਹ ਬਾਈ, ਉਹ ਛੱਡ ਯਾਰ, ਉਹ ਤਾਂ ਅੰਦਰੇ ਬੈਠੀਆਂ ਹੋਣੀਆਂ ਨੇ ਆਹ ਮੋਬਾਈਲ ਦੇ ਸਿਰਹਾਣੇ।
ਉਹ ਸਰਿਆ ਪੈ ਯਾਰ ਇਹਨਾਂ ਦਾ ਵੀ। ਜਾਂ ਗਰਮੀ ਕਿੰਨੀ ਪੈਂਦੀ ਆ, ਵੀ ਕੋਈ ਆਇਆ ਬੰਦਾ, ਕੋਈ ਗਿਆ, ਹੁਣ ਮੋਟਰਸਾਈਕਲ ਦੀ ਆਵਾਜ਼ ਤਾਂ ਸੁਣੀ ਹੋਊ। ਕੀ ਕਰਦੇ ਨੇ ਦੱਸ ਅੰਦਰ? ਆਹ ਰਸੋਈ ਖੁੱਲੀ ਪਈ ਆ ਹੈ, ਜਾਂ ਕੁੱਤਾ ਵੜੇ, ਬਿੱਲਾ ਵੜੇ, ਜਾਂ ਕੋਈ ਚੱਕ ਲੈ ਸਮਾਨ ਧਰ ਜਾਵੇ, ਲੈ ਜਾਵੇ ਚਾਹੇ ਹੈ। ਜਾਂ ਤੂੰ ਹੀ ਲਿਆ ਪਾਣੀ ਯਾਰ।
ਉਹ ਛੱਡ ਬਾਈ, ਮੈਂ ਹੀ ਲਿਆ ਕੇ ਦਿੰਦਾ। ਉਹਨਾਂ ਨੇ ਕਿੱਥੇ ਲੈਣਾ ਆ, ਫੜਾ ਮੈਨੂੰ।
ਪਾਣੀ ਲਿਆ ਜਾ ਕੇ ਯਾਰ, ਦਿਮਾਗ ਖਰਾਬ ਕਰਿਆ ਪਿਆ ਯਾਰ। ਆ ਮੋਬਾਈਲਾਂ ਸਿਰਹਾਣੇ ਬਹਿੰਦੇ ਨੇ ਜਾ ਕੇ।
ਕੀ ਦੇਖੀ ਨੇ ਤੁਸੀਂ ਫੋਨ ਤੇ?
ਉਹ ਖਬਰਾਂ ਦੇਖ ਰਿਹਾ ਸੀ, ਕੱਲ ਨੂੰ ਵੋਟਾਂ ਵੋਟਾਂ ਪੈਣੀਆਂ ਨੇ ਨਾ, ਉਹਨਾਂ ਬਾਰੇ ਦਿਖਾ ਰਹੇ ਨੇ।
ਅੱਛਾ। ਸੱਚ, ਤੁਹਾਨੂੰ ਸਬਜ਼ੀ ਕਿਵੇਂ ਲੱਗੀ ਅੱਜ?
ਸਬਜ਼ੀ ਤਾਂ ਬਹੁਤ ਸਵਾਦ ਸੀ, ਤੈਂ ਬਣਾਈ ਸੀ?
ਮੈਂ ਤਾਂ ਕਦੋਂ, ਉਹ ਤਾਂ ਛੋਟੀ ਨੇ ਬਣਾਈ ਸੀ।
ਗੋਭੀ ਸਬਜ਼ੀ ਬਣਾਈ ਤੇ ਹੈ ਨਾ?
ਹਾਂ, ਸਵਾਦ ਬਣਾਉਂਦੀ ਹੈ।
ਬੜਾ ਸਵਾਦ ਬਣੀ ਸੀ, ਬਹੁਤ ਵਧੀਆ ਜੀ।
ਹੋਰ ਆਹ ਤਾਂ ਮੈਂ ਸੱਚ ਪੈਸੇ ਲੈ ਕੇ ਦੇ ਨਾ ਕਢਾ ਕੇ, ਇਹਦੀ ਇੱਕ ਤਾਂ ਆਪਾਂ ਨੇ ਬਿੱਲ ਬੁੱਲ ਭਰਨੇ ਨੇ, ਬਾਕੀ ਕੰਮ ਆ ਜਾਣੇ ਘਰ ਦੇ, ਸੌਦੇ ਸੂਦੇ ਲੈ ਕੇ ਆਉਣੇ ਹੁੰਦੇ ਨੇ, ਉਹਦੇ ਵੀ ਦੇਣੇ ਨੇ ਦੁਕਾਨਦਾਰ ਦੇ ਪਹਿਲਾਂ, ਠੀਕ ਹੈ?
ਹੂੰ। ਅੱਛਾ, ਉਹ ਤਾਂ ਚਲੋ ਕੋਈ ਨਹੀਂ, ਤੁਸੀਂ ਸ਼ਹਿਰ ਗਏ ਤਾਂ ਸੀਗੇ, ਸੌਦਾ ਪੱਤਾ ਲੈ ਆਉਂਦੇ।
ਹਾਂ, ਸੌਦੇ ਤਾਂ ਲੈਣੇ ਸੀ, ਮੈਂ ਸੋਚਿਆ ਮੈਂ ਗਰਮੀ ਬਹੁਤ ਆ, ਛੋਟਾ ਵੀ ਕਰੇਗਾ ਛੇਤੀ ਛੇਤੀ, ਉੱਥੇ ਮੈਂ ਕਿਹਾ ਪਿੰਡੋਂ ਲੈ ਲਾਂਗੇ ਜਾ ਕੇ, ਪਿੰਡ ਵਾਲੇ ਤੋਂ।
ਪਿੰਡੋਂ ਤਾਂ ਜੀ ਇਹ ਦੁਕਾਨ ਤੋਂ ਲੈ ਤਾਂ ਲਈਏ, ਇੱਥੇ ਕੋਈ ਚੀਜ਼ ਮਿਲਦੀ ਹੈ, ਕੋਈ ਮਿਲਦੀ ਨਹੀਂ, ਐਵੇਂ ਵਾਰੀ ਵਾਰ ਨਾ ਚੱਕਰ ਲਾਉਣਾ ਪੈਂਦਾ। ਮੈਂ ਕਹਿੰਦੀ ਸੀ ਵੀ
ਕੀ ਹੋ ਗਿਆ ਭੈਣੇ?
ਕੁਛ ਨਹੀਂ, ਉਹ ਤਾਂ ਤੇਰੇ ਬਾਈ ਨੇ ਪੈਸੇ ਹੀ ਫੜਾਏ ਸੀਗੇ।
ਅੱਛਾ।
ਮੈਂ ਐਂ ਕਹੀ ਜਾਂਦੀ ਸੀ ਵੀ ਸੌਦਾ ਪਤਾ ਆਪਣਾ ਸ਼ਹਿਰੋਂ ਲਿਆਵਾਂਗੇ, ਇੱਥੋਂ ਵਾਰੀ ਵਾਰੀ ਚੱਕਰ ਲਾਉਣਾ ਪੈਂਦਾ।
ਹੋਰ ਵੀਰ ਜੀ, ਨਾਲੇ ਇਹਨਾਂ ਦੀ ਦੁਕਾਨ ਤੇ ਕੋਈ ਚੀਜ਼ ਹੁੰਦੀ ਹੈ, ਕੋਈ ਚੀਜ਼ ਹੁੰਦੀ ਨਹੀਂ ਹੈਗੀ, ਨਾਲੇ ਵਧੀਆ ਨਹੀਂ ਆਉਂਦੇ ਹੈਗਾ ਸਮਾਨ ਇਹਨਾਂ ਦੇ।
ਨਾ ਕੋਈ ਨਾ, ਆਪਾਂ ਬਾਹਰ ਸ਼ਹਿਰੋਂ ਲਿਆਵਾਂਗੇ ਫਿਰ ਜਾ ਕੇ, ਕੋਈ ਗੱਲ ਨਹੀਂ।
ਹਾਂਜੀ।
ਹੁਣ ਥੋੜ੍ਹਾ ਥੋੜ੍ਹਾ ਕਣਾ ਲਿਆਵਾਂਗੇ, ਛੱਡਦਾ ਜਿੰਨਾ ਕੁ, ਫਿਰ ਆਪਾਂ ਬਾਜ਼ਾਰੋਂ ਲਿਆਵਾਂਗੇ ਜਾ ਕੇ। ਹੈਂ, ਆਹ ਇਕੱਠੀ ਲੈ, ਮੈਂ ਛੋਟੇ ਨੂੰ ਕਹਿ ਦੂੰਗਾ, ਆਪਾਂ ਜਾ ਕੇ ਹੀ ਲਿਆਵਾਂਗੇ ਦੋ ਜਾਣੇ, ਠੀਕ ਹੈ ਨਾ?
ਹੋਰ ਕੀ, ਇਕੱਠੇ ਲਿਆ ਕੇ ਰੱਖ ਲਿਓ ਤੁਸੀਂ, ਕੱਲ ਨੂੰ ਵਗ ਜਿਓ।
ਉਹ ਤਾਂ ਰਿਚਾਰਜ ਕਰਾਉਣ ਗਏ ਹੋਏ ਨੇਗੇ।
ਹੁਣ?
ਰਿਚਾਰਜ ਕਰਾਉਣ ਗਿਆ?
ਹੋਰ ਚੱਲ ਕੋਈ ਨਹੀਂ, ਮੈਂ ਭਾਂਡੇ ਮਾਂਜਦੀ ਹਾਂ ਦੀਦੀ, ਠੀਕ ਆ?
ਚਲੋ
ਹਾਂ ਕੋਈ ਨਹੀਂ।
ਚਲੋ।
ਲੈ ਪਾਗਲ, ਇਸ ਵੇਲੇ ਰਿਚਾਰਜ ਕਰਾਉਣ ਵਗ ਗਿਆ।
ਹੋਰ ਸੁਬਾਹ ਕਰਾ ਲੈਂਦਾ ਰਿਚਾਰਜ ਦਾ।
ਚਲੋ ਠੀਕ ਹੈ ਜੀ, ਮੈਂ ਪੈਸੇ ਸਾਂਭ ਦਿੰਦੀ ਹੈਗੀ।
ਚਲੋ ਕੋਈ ਸ਼ਾਮ ਦੇ ਪੈ ਜਾਏ।
ਨੇਹਾ, ਬਣੀ ਨੀ ਚਾਹ ਹਲੇ?
ਹਾਂਜੀ। ਚਾਹ ਤਾਂ ਬਣ ਗਈ ਜੀ, ਆਹ ਲਓ।
ਲਿਆ ਦੇ ਫਿਰ।
ਉਹ ਸੱਚ ਮੇਰੀ ਇੱਕ ਗੱਲ ਸੁਣੋ ਤੁਸੀਂ, ਮੈਂ ਤਾਂ ਤੁਹਾਡੇ ਨਾਲ ਐਂ ਗੱਲ ਕਰਨੀ ਸੀ। ਆਹ ਰਾਤ ਵੀਰ ਜੀ ਬੈਂਕ ਚੋਂ ਪੈਸੇ ਕਢਾ ਕੇ ਲੈ ਕੇ ਆਏ ਨੇ, ਆਖੇ ਸੌਦਾ ਲੈ ਕੇ ਆਉਣਾ।
ਕੀ ਹੋ ਗਿਆ? ਸੌਦਾ ਲੈ ਕੇ ਆਉਣਾ? ਉਹ ਕੱਲ ਗਏ ਤਾਂ ਸੀ ਬਾਜ਼ਾਰ, ਕੱਲ ਲੈ ਆਉਣਾ ਸੀ।
ਹੂੰ। ਲੈ ਤੁਹਾਨੂੰ ਤਾਂ ਕੀ ਪਤਾ ਲੱਗਦਾ, ਕੀ ਪਤਾ ਕਾਹਦੇ ਵਾਸਤੇ ਪੈਸੇ ਕਢਾਉਂਦੇ ਨੇ, ਕੀ ਪਤਾ ਕਿੱਥੇ ਲਾਉਣੇ ਹੁੰਦੇ ਉਹਨਾਂ ਨੇ ਪੈਸੇ, ਨਾ ਤਾਂ ਆਪਾਂ ਨੂੰ ਕੁਝ ਦੱਸਦੇ ਨੇ ਉਹ।
ਇਹ ਤਾਂ ਹੈ, ਇਹ ਤਾਂ ਕਢਾਏ ਤੇ ਲੱਗਦਾ ਪਤਾ ਵੀ ਬਾਈ ਨੇ ਕਿੰਨੇ ਕਢਾਏ ਨੇ।
ਤੁਸੀਂ ਤਾਂ ਜੀ ਬਾਹਲੇ ਭੋਲੇ ਹੋ, ਤੁਹਾਨੂੰ ਨਹੀਂ ਪਤਾ ਲੱਗਦਾ ਘਰੇ ਕੀ ਕੁਛ ਚਲੀ ਜਾਂਦਾ। ਨਾਲੇ ਆਪਣਾ ਤਾਂ ਵਾਹਨ ਦਾ ਵੀ ਇਕੱਠਾ ਹੀ ਕਰਦੇ ਹੋ ਤੁਸੀਂ, ਮਾੜਾ ਮੋਟਾ ਧਿਆਨ ਰੱਖਿਆ ਕਰੋ।
ਉਹ ਨਹੀਂ ਨਹੀਂ ਕਮਲੀਏ, ਉਹ ਤਾਂ ਮੇਰਾ ਭਾਈ ਆ, ਉਹ ਨਹੀਂ ਮੇਰੇ ਨਾਲ ਇੱਕਣ ਕਰ ਸਕਦਾ, ਤੈਨੂੰ ਕੋਈ ਭੁਲੇਖਾ ਪੈਂਦਾ।
ਹੈ ਤਾਂ ਮੇਰੀ ਵੀ ਸਕੀ ਭੈਣ, ਪਰ ਅਸਲ ਗੱਲ ਤਾਂ ਇਹ ਹੈ, ਸ਼ਰੀਕ ਤਾਂ ਸ਼ਰੀਕ ਹੀ ਹੁੰਦਾ ਹੈ।
ਉਹ ਕਮਲੀਏ, ਤੂੰ ਬਹੁਤਾ ਨਾ ਸੋਚਿਆ ਕਰ, ਊਂ ਤੂੰ ਦਿਮਾਗ ਚਲਾਈ ਜਾਂਦੀ ਆ। ਚਾਹ ਪੀ ਲੈਣ ਦੇ ਮੈਨੂੰ, ਚੱਲ ਚੰਗਾ, ਊਂ ਦਿਮਾਗ ਚਲਾਈ ਜਾਂਦੀ ਆ।
ਹੱਦ ਹੋ ਗਈ ਲੈ, ਮੇਰੀ ਗੱਲ ਤੇ ਜਮਾਂ ਹੀ ਧਿਆਨ ਨਹੀਂ ਦਿੱਤਾ। ਮੈਂ ਕਹੀ ਜਾਂਦੀ ਹਾਂ, ਸ਼ਰੀਕ ਤਾਂ ਸ਼ਰੀਕ ਹੀ ਹੁੰਦਾ ਹੈ। ਮੇਰੀ ਗੱਲ ਟਾਲ ਮਟੋਲੀ ਕਰਕੇ ਰੱਖਤੀ। ਕੋਈ ਨਹੀਂ, ਮੈਂ ਦੇਖਦੀ ਹਾਂ, ਐ ਨਹੀਂ ਚੱਲਣ ਦਿੰਦੀ ਫਿਰ ਮੈਂ ਘਰੇ।
ਅੱਜ ਨੇਹਾ ਉੱਠੀ ਨਹੀਂ ਹੈਗੀ। ਨੇਹਾ, ਨੇਹਾ ਮੇਰੀ ਗੱਲ ਸੁਣੀ।
ਹਾਂਜੀ ਦੀਦੀ, ਦੱਸੋ।
ਮੈਂ ਕਹਿੰਦੀ ਸੀ ਮੈਂ ਸਬਜ਼ੀ ਬਣਾ ਲੈਣੀ ਆ, ਤੂੰ ਨਾ ਐਂ ਕਰ, ਆਟਾ ਗੁੰਨ ਲੈ, ਰੋਟੀ ਲਾ ਦੀ।
ਦੀਦੀ, ਮੇਰਾ ਤਾਂ ਨਾ ਸਿਰ ਬਾਹਲਾ ਦੁਖੀ ਜਾਂਦਾ, ਮੇਰੇ ਤੋਂ ਨਹੀਂ ਕੰਮ ਕੁੰਮ ਜੇ ਹੁੰਦੇ।
ਚੱਲ ਫਿਰ ਐਂ ਕਰ, ਦਵਾਈ ਲੈ ਕੇ ਪੈ ਜਾ। ਪਤਾ ਕੀ ਹੈ, ਤੂੰ ਸਾਰਾ ਦਿਨ ਫੋਨ ਦੇਖਦੀ ਰਹਿੰਦੀ ਆ, ਉਹਦੇ ਨਾਲ ਹੋ ਰਿਹਾ ਹੈਗਾ ਇਹ ਸਿਰ ਦੁਖੀ ਜਾਂਦਾ ਵਾ।
ਓਹੋ ਦੀਦੀ, ਤੁਸੀਂ ਤਾਂ ਮੈਨੂੰ ਫੋਨ ਦੇਖਦੀ ਨੂੰ ਵੀ ਨਹੀਂ ਜਰਦੇ ਹੈਗੇ, ਫਿਰ ਕੀ ਹੋ ਗਿਆ ਜੇ ਮੈਂ ਫੋਨ ਦੇਖਦੀ ਹੈਗੀ?
ਤੂੰ ਤਾਂ ਗੁੱਸਾ ਹੀ ਕਰ ਗਈ। ਮੈਂ ਤਾਂ ਕਹਿਣੀ ਆ ਆਪਾਂ ਫੋਨ ਦੇਖਦੇ ਰਹਿੰਦੇ ਨਾ, ਉਹਦੇ ਨਾਲ ਦਿਮਾਗ ਤੇ ਉਹ ਹੁੰਦਾ, ਪ੍ਰੈਸ਼ਰ ਪੈਂਦਾ ਵਾ, ਤਾਂ ਹੀ ਸਿਰ ਦੁਖਣ ਲੱਗ ਜਾਂਦਾ ਗਾ।
ਹੁਣ ਇਹਦਾ ਮਤਲਬ ਕੀ ਹੈ ਦੀਦੀ ਵੀ ਮੈਂ ਫੋਨ ਨਾ ਦੇਖਿਆ ਕਰਾਂ? ਮੈਂ ਆਪਦਾ ਰਿਚਾਰਜ ਕਰਾਉਣੀ ਹੈ, ਮੈਂ ਫੋਨ ਤਾਂ ਦੇਖੂੰਗੀ। ਨਾਲੇ ਮੈਂ ਤੁਹਾਨੂੰ ਅੱਜ ਕਿਹਾਗਾ ਵੀ ਮੇਰਾ ਸਿਰ ਦੁਖੀ ਜਾਂਦਾ, ਅੱਗੇ ਮੈਂ ਤੁਹਾਨੂੰ ਕਿੰਨਾ ਕੁ ਕਹਿਣੀ ਹੈਗੀ।
ਉਹ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀਗਾ।
ਉਹ ਬੱਸ ਕਰੋ ਦੀਦੀ, ਤੁਹਾਨੂੰ ਤਾਂ ਬੁਲਾਉਣ 'ਚ ਹੀ ਘੱਟ ਹੈਗਾ। ਜਦੋਂ ਦੇਖੋ ਤੁਸੀਂ ਤਾਂ ਬਹਾਨੇ ਘੜਨ ਲੱਗ ਜਾਂਦੇ ਹੋਗੇ। ਇੱਕ ਦਿਨ ਕਿਹਾ ਸਿਰ ਦੁਖਦਾ, ਮੇਰੇ ਨਾਲ ਆਡੇ ਲਾਉਣ ਬਹਿ ਗਏ ਤੁਸੀਂ ਤਾਂ।
ਮੇਰੇ ਲੈ ਪਾਗਲ ਜੀ, ਸੁਬਹ ਸੁਬਹ ਹੀ ਲੜਨ ਲੱਗ ਗਈ। ਮੈਨੂੰ ਲੱਗਦਾ ਹਰਜੀਤ ਨਾਲ ਲੜੀ ਹੋਊਗੀ, ਤਾਂ ਹੀ ਮੇਰੇ ਨਾਲ ਉਖੜੀ ਪਈ ਆ।
ਸੰਦੀਪ, ਰੋਟੀ ਪਾ ਲਿਆ?
ਲੈ ਦਿੰਨੀ ਆ ਜੀ।
ਕੀ ਗੱਲ, ਚੁੱਪ ਚੁੱਪ ਹੀ ਬੈਠੀ ਆਂ, ਕੀ ਹੋ ਗਿਆ?
ਕੁਛ ਨਹੀਂ ਜੀ, ਉਹ ਤਾਂ ਨਾ ਮੈਂ ਅੱਜ ਦੁਪਹਿਰੇ ਕਹਿਤਾ ਨੇਹਾ ਨੂੰ, ਮੈਂ ਕਿਹਾ ਤੂੰ ਨਾ ਮੈਂ ਸਬਜ਼ੀ ਬਣਾ ਲੈਂਦੀ ਹਾਂ, ਤੂੰ ਮੈਂ ਕਿਹਾ ਆਟਾ ਗੁੰਨ ਕੇ ਨਾ ਰੋਟੀ ਲਾ ਲਾ।
ਹਾਂ,
ਬਸ ਇੰਨੀ ਗੱਲ 'ਚ ਹੀ ਮੈਨੂੰ ਬੋਲਣ ਲੱਗ ਗਈ, ਉਹੀ ਉਖੜੀ ਉਖੜੀ ਜਿਹੀਆਂ ਗੱਲਾਂ ਕਰੀ ਗਈ, ਵਾਹਵਾ ਬੋਲੀ ਅੱਜ ਤਾਂ ਮੈਨੂੰ।
ਉਹ ਕੀ ਪਤਾ ਆਪਸ ਵਿੱਚ ਲੜੇ ਹੋਣ ਮੀਆਂ ਬੀਬੀ ਦੋਏ ਜਾਣੇ। ਉਹ ਪੜਾਸ ਦੇ ਤੇ ਕੱਢਤੇ ਉਹਨੇ।
ਮੈਨੂੰ ਵੀ ਐਂ ਲੱਗਦਾ ਗਾ। ਹਾਂ, ਪਰ ਫਿਰ ਵੀ ਮੈਂ ਉਹ ਤੋਂ ਵੱਡੀ ਆ, ਇਹੋ ਜਿਹੀ ਗੱਲ ਥੋੜੀ ਨਾ ਕਰਦੇ ਹੁੰਦੇ ਆ, ਮਾੜੀ ਮੋਟੀ ਵੀ ਨੀ ਲਿਹਾਜ਼ ਰੱਖੀ ਉਹਨੇ ਤਾਂ।
ਉਹ ਚੱਲ ਛੱਡ ਪਰੇ, ਰੋਟੀ ਤੇ ਖਾ ਲਈ?
ਨਾ ਜੀ, ਮੈਨੂੰ ਤਾਂ ਭੁੱਖ ਹੈ ਨਹੀਂ, ਮੈਂ ਤੁਹਾਡੇ ਵਾਸਤੇ ਲਿਆ ਦਿੰਦੀ ਆ। ਮੈਨੂੰ ਐਂ ਲੱਗਦਾ ਵੀ ਉਹਨਾਂ ਵਿੱਚ ਕੋਈ ਗੱਲ ਹੋਈ ਹੈਗੀ।
ਰੋਟੀ ਪਾ। ਗੱਲ ਤਾਂ ਹੋਊਗੀ ਤਾਂ ਹੀ ਬੋਲਦੀ ਐ, ਅੱਗੇ ਤਾਂ ਬੋਲਦੀ ਦੇਖੀ ਨੀ ਇੱਕ ਨਾ ਉਹ।
ਹਾਂ, ਮੈਨੂੰ ਕਦੇ ਨਹੀਂ ਬੋਲੀ ਅੱਜ ਤੱਕ, ਕਾਫੀ ਕੁਝ ਸੁਣਾ ਗਈ ਮੈਨੂੰ ਉਹ, ਨਹੀਂ ਕਦੇ ਇੰਨਾ ਨਹੀਂ ਬੋਲੀ ਸੀਗੀ ਮੇਰੇ ਅੱਗੇ।
ਕੋਈ ਨਾ, ਮੈਂ ਛੋਟੇ ਨਾਲ ਗੱਲ ਕਰੂੰਗਾ, ਕੀ ਗੱਲ ਆ ਵੀ ਪੁੱਛੂ ਉਹਨੂੰ।
ਹਾਂ, ਤੁਸੀਂ ਪੁੱਛ ਕੇ ਦੇਖਿਓ ਕੀ ਗੱਲ ਹੋਈ ਹੈਗੀ।
ਹਾਂ, ਛੋਟੇ ਨੂੰ ਪੁੱਛੂ ਮੈਂ। ਹਾਂ, ਕੋਈ ਗੱਲ ਤਾਂ ਹੋਊ ਫਿਰ ਤਾਂ ਹੀ ਨਹੀਂ ਬੋਲੀ।
ਹਾਂ, ਚਲੋ ਕੋਈ ਨਹੀਂ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਂਦੀ ਹਾਂ।
ਚੱਲ ਆ ਰੋਟੀ ਪਾ ਲਿਆ ਚੱਲ।
ਹਰਜੀਤ, ਕਿੱਥੇ ਚੱਲਿਆ ਤੂੰ?
ਉਹ ਭਾਬੀ, ਮੈਂ ਤਾਂ ਪਿੰਡ 'ਚ ਨੂੰ ਚੱਲਿਆ ਸੀਗਾ ਆਪਣੇ ਆੜੀ ਦੋਸਤ ਕੋਲ।
ਅੱਛਾ ਚੱਲ, ਮੈਂ ਤਾਂ ਐਂ ਕਹਿੰਦੀ ਸੀ, ਆਉਂਦਾ ਹੋਇਆ ਨਾ ਮੇਰੀ ਦੁਕਾਨ ਤੋਂ ਦਵਾਈ ਫੜ ਲਈ, ਚੰਗਾ?
ਉਹ ਭਾਬੀ, ਉਹ ਮੈਂ ਤਾਂ ਆਪਣੇ ਦੋਸਤ ਕੋਲ ਚੱਲਿਆ, ਉਹ ਖਬਰ ਹੈ ਮੈਨੂੰ ਕਿੰਨਾ ਟਾਈਮ ਲੱਗ ਜੂ ਉੱਥੇ।
ਚੱਲ ਫੇਰ ਕੀ ਆ, ਮੈਨੂੰ ਕਿਹੜਾ ਹੁਣੀ ਚਾਹੀਦੀ ਆ, ਮੈਂ ਤਾਂ ਸ਼ਾਮ ਨੂੰ ਲੈਣੀ ਹੁੰਦੀ ਆ, ਤੂੰ ਆਉਂਦਾ ਹੋਇਆ ਫੜ ਲਈ।
ਉਹ ਭਾਬੀ, ਉਹ ਸ਼ਾਮ ਨੂੰ ਤਾਂ ਵੀਰੇ ਨੇ ਵੀ ਆ ਜਾਣਾ, ਤੁਸੀਂ ਉਹ ਤੋਂ ਮੰਗਾ ਲਿਓ। ਉਹ ਨਾਲੇ ਮੈਂ ਕਿਸੇ ਧੁੱਪ 'ਚ ਫਿਰੂੰਗਾ ਉੱਥੇ, ਤੁਸੀਂ ਉਹ ਤੋਂ ਮੰਗਾ ਲਿਓ। ਮੈਨੂੰ ਜਾਣ ਦਿਓ, ਮੈਨੂੰ ਕਾਹਲੀ ਆ।
ਕੋਈ ਨਹੀਂ, ਮਰਜ਼ੀ ਹੈ ਤੇਰੀ।
ਕੀ ਹੋ ਗਿਆ ਭੈਣੇ?
ਉਹ ਤਾਂ ਕੁਛ ਨਹੀਂ ਹੈ, ਬਾਹਰ ਜਾਂਦਾ ਸੀ ਨਾ, ਮੈਂ ਕਿਹਾ ਚੱਲ ਮੇਰੀ ਦਵਾਈ ਫੜ ਲਿਆਊਗਾ, ਇਹਨੇ ਜਵਾਬ ਜੀ ਦੇਤਾ ਮੈਨੂੰ।
ਜਵਾਬ ਤਾਂ ਦੇਣਾ ਹੀ ਹੈ ਭੈਣੇ, ਤੁਸੀਂ ਵੀਰ ਜੀ ਨੂੰ ਕਹਿ ਦਿਆ ਕਰੋ ਨਾ, ਇਹ ਕਿਹੜਾ ਵਿਹਲੇ ਨੇਗੇ।
ਚਲ ਕੋਈ ਨਹੀਂ, ਨੇਹਾ ਬਾਹਰ ਗਿਆ।
ਉਹ ਨੇਹਾ, ਤੂੰ ਕਿਉਂ ਭਾਬੀ ਨੂੰ ਐ ਬੋਲਦੀ ਆ?
ਓਹੋ ਜੀ, ਤੁਸੀਂ ਚੁੱਪ ਕਰ ਜਾਓ, ਤੁਹਾਨੂੰ ਗੱਲ ਦਾ ਨਹੀਂ ਪਤਾ ਹੈਗਾ। ਆਪਾਂ ਕਿਹੜਾ ਇਹਨਾਂ ਦੇ ਨੌਕਰ ਰੱਖਿਆਂਗੇ, ਜਦੋਂ ਜੀ ਕਰਦਾ ਉਹਦੀ ਕੰਮ ਨੂੰ ਕਹਿ ਦਿੰਦੇ ਨੇਗੇ। ਵੱਡੇ ਵੀਰ ਜੀ ਨੂੰ ਕਹਿ ਦਿਆ ਕਰੋ, ਨਾਲੇ ਇਹ ਕਿਹੜਾ ਵਿਹਲੜ ਨੇਗੇ ਘਰੇ।
ਲੈ, ਇਹ ਚ ਨੌਕਰ ਵਾਲੀ ਕਿਹੜੀ ਗੱਲ ਆ? ਛੋਟਾ ਭਰਾ ਗਾ ਮੇਰਾ, ਮੈਂ ਇਹਨੂੰ ਛੋਟੇ ਭਰਾ ਵਾਂਗੂ ਸਮਝਦੀ ਆ। ਨਾਲੇ ਇੱਥੇ ਤੈਨੂੰ ਮੈਂ ਹੀ ਵਿਆਹ ਕੇ ਲਿਆਈ ਸੀ, ਤੇ ਤੂੰ ਹੁਣ ਮਾੜੀ ਮਾੜੀ ਗੱਲ ਤੇ ਗੁੱਸਾ ਕਰੇਂਗੀ, ਐ ਥੋੜੀ ਨਾ ਚੱਲਣਾਗਾ ਘਰ।
ਲੈ, ਜੇ ਵਿਆਹ ਕੇ ਲੈ ਕੇ ਆਏ ਸੀ ਇਸ ਘਰ ਦੇ ਵਿੱਚ ਤੇ ਫਿਰ ਮੈਂ ਕਿਹੜਾ ਵਿਆਹ ਤੋਂ ਬਿਨਾਂ ਰਹਿੰਦੀ ਸੀ? ਮੇਰਾ ਕਿਤੇ ਹੋਰ ਹੋ ਜਾਂਦਾ। ਨਾਲੇ ਤੁਸੀਂ ਕਿਹੜਾ ਮੇਰੇ ਤੇ ਅਹਿਸਾਨ ਕੀਤਾਗਾ?
ਉਹ ਨੇਹਾ, ਤੁਸੀਂ ਕਿਉਂ ਲੜੀ ਜਾਂਦੇ ਹੋ?
ਤੁਹਾਨੂੰ ਗੱਲ ਦਾ ਨਹੀਂ ਨਾ ਪਤਾ, ਤੁਸੀਂ ਤਾਂ ਚੁੱਪ ਹੀ ਕਰ ਜਾ ਕਰੋ। ਵੱਡੇ ਵੀਰ ਜੀ ਨੂੰ ਮੈਂ ਕਦੇ ਕੋਈ ਕੰਮ ਕਿਹਾਗਾ?
ਤੁਸੀਂ ਤਾਂ ਲੜੀ ਹੋ ਜਾਣਾ।
ਹੁਣ ਤਾਂ ਖੁਸ਼ ਹੋ ਨਾ? ਹੁਣ ਤਾਂ ਕਾਲਜ ਠੰਡ ਪੈ ਗਈ ਹੂੰ, ਲੜਕੇ ਜੋ ਚਲੇ ਗਏ।
ਨੇਹਾ, ਮੇਰੀ ਗੱਲ ਸੁਣ, ਗੱਲ ਕੀ ਹੋਈ ਆ? ਕਾਹ ਤੋਂ ਉਖੜਾ ਉਖੜਾ
ਬਾਂਹ ਛੱਡੋ ਮੇਰੀ, ਜਿਵੇਂ ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ, ਜਾਣ ਬੁੱਝ ਕੇ ਸਵਾਦ ਲੈਂਦੇ ਹੋ ਤੁਸੀਂ ਹੁਣ।
ਹੋਇਆ ਕੀ ਇਹਨਾਂ ਨੂੰ ਦੋਨਾਂ ਨੂੰ? ਹੁਣੇ ਜਵਾਬ ਦਿੱਤਾ ਤੇ ਇਹ ਸਿੱਧੇ ਮੂੰਹ ਗੱਲ ਨਹੀਂ ਕਰਦੀ। ਕੋਈ ਨਹੀਂ, ਆ ਲੈਣ ਦੋਨਾਂ ਨੂੰ, ਕਰਦੀ ਆ ਮੈਂ ਵੀ ਗੱਲ।
ਕੀ ਗੱਲ ਹੋ ਗਈ, ਕੀ ਭੇਖਣ ਪਈਆਂ?
ਆ ਗਏ ਜੀ ਤੁਸੀਂ?
ਹਾਂ।
ਉਹ ਤਾਂ ਜੀ ਮੇਰੀ ਦਵਾਈ ਮੁੱਕੀ ਪਈ ਆ, ਮੈਂ ਕਹਿੰਦੀ ਸੀ ਲਿਆ ਦਿਓ ਮੈਨੂੰ ਦਵਾਈ।
ਤੂੰ ਵੀ ਸਵੇਰੇ ਦੱਸ ਦੇਣਾ ਸੀ।
ਜੀ ਮੇਰੇ ਦਿਮਾਗ ਚੋਂ ਨਿਕਲ ਗਿਆ।
ਉਹ ਤਾਂ ਹੀ ਤੋਂ ਠੀਕ ਨਹੀਂ ਹੁੰਦੀ ਹੈਗੀ।
ਉਹ ਤਾਂ ਨਾ ਮੈਂ ਛੋਟੇ ਨੂੰ ਕਿਹਾ ਸੀ, ਉਹ ਜਾਂਦਾ ਸੀਗਾ ਬਾਹਰ ਨੂੰ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਦਵਾਈ ਲਿਆ ਦੀ ਆਉਂਦਾ ਹੋਇਆ। ਉਹ ਤਾਂ ਜੀ ਚਿੜੀ ਗਿਆ ਤੇ ਉੱਤੋਂ ਨੇਹਾ ਪਤਾ ਨਹੀਂ ਇਹਨੂੰ ਹੋਇਆ ਕੀ ਹੈ, ਪਰਸੋਂ ਦੀ ਲੱਗ ਰਹੀ ਹੈ ਮੇਰੇ ਨਾਲ ਵੀ ਉਹ ਕਰੀ ਜਾਂਦੀ ਹੈਗੀ, ਪੂਰਾ ਲੜੀ ਜਾਂਦੀ ਹੈ, ਲੜੀ ਜਾਂਦੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਸੇ ਗੱਲ ਦੀ।
ਹੂੰ। ਉਹ ਤੈਨੂੰ ਪਤਾ ਤਾਂ ਹੈਗਾ ਭੈਣ ਦੇ ਸੁਭਾਅ ਦਾ, ਤੂੰ ਛੋਟੇ ਨੂੰ ਕਹਿ ਜਿਹੜੀ ਗੱਲ ਕਹਿਣੀ ਹੈ।
ਉਹ ਤਾਂ ਠੀਕ ਹੈ ਜੀ, ਲੜ ਲੈ ਕੋਈ ਗੱਲ ਨਹੀਂ। ਅੱਜ ਤਾਂ ਮੈਨੂੰ ਕਹਿੰਦੀ ਅਸੀਂ ਕਿਹੜਾ ਨੌਕਰ ਰੱਖਿਆ ਤੁਹਾਡੇ। ਲੈ ਇਹ ਚ ਨੌਕਰ ਵਾਲੀ ਕਿਹੜੀ ਗੱਲ ਹੋ ਗਈ ਭਲਾ? ਪਹਿਲਾਂ ਕਿਹੜਾ ਮੈਂ ਉਹ ਤੋਂ ਕਿਤੇ ਕੋਈ ਸਮਾਨ ਨਹੀਂ ਮੰਗਵਾਇਆ।
ਇਹ ਚਾਹੁੰਦੀ ਕੀ ਹੈ, ਸਮਝ ਨਹੀਂ ਆਉਂਦੀ ਹੈਗੀ। ਸੁਭਾਅ ਵੀ ਰੁੱਖਾ ਰੱਖੋ ਜਾਵੇ ਅੱਗੇ ਨੂੰ ਹਨਾ।
ਦੋਨਾਂ ਦੇ ਐ ਹੋ ਰਿਹਾ ਜੀ। ਉਹ ਛੋਟੇ ਨੂੰ ਮੈਂ ਕਿਹਾ ਵੀ ਮੈਨੂੰ ਦਵਾਈ ਲਿਆ ਦੇ, ਖੜਾ ਨਾ ਸੁਣੀ ਗਿਆ, ਨੇਹਾ ਨੂੰ ਕੁਝ ਵੀ ਨਹੀਂ ਕਿਹਾ।
ਹੂੰ।
ਉਹਨੇ ਮੈਨੂੰ ਬਹੁਤ ਆਵਾ ਤਵਾ ਬੋਲਿਆ ਅੱਜ ਤੇ ਖਿੱਚ ਕੇ ਚਲਾ ਗਿਆ। ਦਵਾਈ ਦਾ ਤਾਂ ਕੀ ਕਹਿਣਾ ਸੀ।
ਚੱਲ ਲੜਨ ਹੋਈਆਂ ਗੱਲਾਂ ਕਰਨ ਘਰੇ ਜਾਂ ਬਲੱਡ ਪ੍ਰੈਸ਼ਰ ਕਰਨ ਵਧਾਇਆ ਇਹਦੇ ਪਿੱਛੇ। ਤੂੰ ਆਪਦਾ ਆਰਾਮ ਕਰ, ਮੈਂ ਦਵਾਈ ਤੈਨੂੰ ਲਿਆ ਦੂੰਗਾ, ਠੀਕ ਹੈ?
ਕੋਈ ਨਹੀਂ ਜੀ, ਲਿਆ ਦਿਓ। ਮੈਂ ਤਾਂ ਐਂ ਕਹਿੰਦੀ ਸੀ ਤੁਸੀਂ ਛੋਟੇ ਨਾਲ ਗੱਲ ਕਰਕੇ ਦੇਖੋ, ਹੋਈ ਕੀ ਜਾਂਦਾ ਇਸ ਘਰ 'ਚ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਪਤਾ ਨਹੀਂ ਦੋਨਾਂ ਦੇ ਦਿਮਾਗ 'ਚ ਕੀ ਚੱਲੀ ਜਾਂਦਾ ਹੈ।
ਚੱਲ ਕੋਈ ਗੱਲ ਤਾਂ ਮੈਂ ਦਵਾਈ ਲਿਆ ਦੂੰਗਾ ਤੈਨੂੰ, ਮੈਂ ਗੱਲ ਕਰਦਾ ਤੁਹਾਡੇ ਨਾਲ ਵੀ।
ਮੈਂ ਤਾਂ ਜੀ ਜਮਾ ਵੀ ਠੀਕ ਨਹੀਂ ਹੈਗੀ, ਤੁਸੀਂ ਲਿਆਈ ਦਿਓ ਮੈਨੂੰ ਦਵਾਈ।
ਤਾਂ ਮੈਂ ਦਵਾਈ ਲੈ ਕੇ ਆਉਣਾ ਫਿਰ ਜਾ ਕੇ।
ਲਿਆ ਦਿਓ। ਹਾਏ ਰੱਬਾ, ਬਿਮਾਰੀ ਦੇ ਖੜਾ ਸੁੱਟੂਗਾ। ਲੈ ਚਾਰ ਕੁ ਕੱਪੜੇ ਧੋ ਦਾਂ। ਸੱਚ ਨੇਹਾ ਦੇ ਵੀ ਕੱਪੜੇ ਹੋਣਗੇ। ਨੇਹਾ ਛੋਟੀਏ, ਆ ਕੱਪੜੇ ਫੜਾ ਜਾ ਆਪਦੇ, ਮੈਂ ਕੱਪੜੇ ਧੋਣ ਲੱਗੀ ਆ।
ਨੇਹਾ ਬੋਲਦੀ ਨਹੀਂ ਹੈਗੀ, ਗਈ ਕਿੱਧਰ ਇਹ? ਦੇਖ ਕੇ ਆਉਣੀ ਆ। ਚੱਲ ਮੈਂ ਆਪ ਹੀ ਲੈ ਆਉਣੀ ਆ। ਨੇਹਾ ਕਿੱਧਰ ਗਈ? ਮੈਨੂੰ ਲੱਗਦਾ ਆਹੀ ਕੱਪੜੇ ਧੋਣ ਵਾਲੇ ਹੋਣਗੇ, ਧੋਣ ਵਾਲੇ ਨੇ।
ਤੁਸੀਂ ਮੇਰੇ ਕਮਰੇ 'ਚ ਕੀ ਕਰਦੇ ਹੋਗੇ? ਨਾਲੇ ਕਿਹਤੋਂ ਪੁੱਛ ਕੇ ਆਏ ਹੋ?
ਕਿੰਨੀਆਂ ਤਾਂ ਤੈਨੂੰ ਬਾਜਾਂ ਮਾਰੀ ਜਾਂਦੀ ਆ ਬਾਹਰ, ਤੂੰ ਹੈ ਹੀ ਨਹੀਂ ਸੀ। ਮੈਂ ਤਾਂ ਐਂ ਕਹਿੰਦੀ ਸੀ ਮੈਂ ਕੱਪੜੇ ਧੋ ਦਿੰਦੀ ਹੈਗੀ, ਲੈ ਤੇ ਕੱਪੜੇ ਲੈਣੀ ਤਾਂ ਆਈ ਸੀ ਮੈਂ। ਇੰਨਾ ਗੁੱਸਾ ਕਾਹਤੋਂ ਕਰੀ ਜਾਂਦੀ ਤੂੰ ਮੇਰੇ ਤੋਂ?
ਮੈਂ ਬੋਲੀ ਨਹੀਂ ਹੈਗੀ, ਜੇ ਆਵਾਜ਼ ਮਾਰੀ ਹੋਊਗੀ ਨਾ ਤਾਂ ਮੈਨੂੰ ਸੁਣਦਾ। ਨਾਲੇ ਇੱਧਰ ਫੜਾਓ ਮੇਰੇ ਕੱਪੜੇ। ਪੁੱਛ ਕੇ ਵੀ ਆ ਜਾ ਕਰੋ, ਠੀਕ ਹੈ? 100 ਚੀਜ਼ ਪਈ ਹੁੰਦੀ ਹੈ ਸਾਡੀ ਕਮਰੇ ਦੇ ਵਿੱਚ।
ਨੇਹਾ, ਮੈਂ ਤਾਂ ਕੱਪੜੇ ਲੈਣੀ ਆਈ ਸੀ, 100 ਚੀਜ਼ ਨੂੰ ਮੈਂ ਇੱਥੋਂ ਕੀ ਚੱਕ ਲਿਆ ਭਲਾ?
ਤੁਹਾਡਾ ਕੀ ਪਤਾ ਹੈਗਾ ਕੀ ਚੱਕ ਲਓ। ਨਾਲੇ ਬਿਨਾਂ ਪੁੱਛੇ ਨਾ ਮੇਰੇ ਕਮਰੇ 'ਚ ਨਾ ਐਂਟਰੀ ਕਰਿਆ ਕਰੋ ਪਲੀਜ਼। ਇਹ ਤਾਂ ਕਾਮਨ ਸੈਂਸ ਦੀ ਗੱਲ ਆ ਗਈ, ਇੰਨਾ ਵੀ ਨਹੀਂ ਪਤਾ ਹੈਗਾ ਤੁਹਾਨੂੰ?
ਨੇਹਾ, ਗੱਲ ਕੀ ਹੋਈ ਹੈਗੀ? ਮੈਂ ਤੈਨੂੰ
ਆਹ ਦੇਖੋ ਜੀ, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈਗਾ, ਅਸੀਂ ਤੁਹਾਡੇ ਨੌਕਰ ਨਹੀਂ ਹੈਗੇ।
ਨੌਕਰ ਵਾਲੀ ਗੱਲ ਤੂੰ ਵਾਰੀ ਵਾਰੀ ਕਾਹਤੋਂ ਕਰੀ ਜਾਂਦੀ ਹੈਗੀ? ਮੈਂ ਕਦੇ ਤੈਨੂੰ ਕੁਝ ਕਿਹਾਗਾ? ਕਦੇ ਤੈਨੂੰ ਕਿਸੇ ਚੀਜ਼ ਤੋਂ ਰੋਕਿਆਗਾ?
ਤੁਹਾਨੂੰ ਤਾਂ ਜਿਵੇਂ ਪਤਾ ਹੀ ਨਹੀਂ ਹਨਾ। ਤੁਹਾਨੂੰ ਸਾਰਾ ਪਤਾ ਦੀਦੀ ਵੀ ਗੱਲ ਕੀ ਆ। ਮੇਰੇ ਮੂਹਰੇ ਨਾ ਜ਼ਿਆਦਾ ਭੋਲੇ ਬਣਨ ਦੀ ਕੋਈ ਲੋੜ ਨਹੀਂ ਹੈਗੀ। ਆਪ ਤਾਂ ਤੁਸੀਂ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਹੋ, ਤੁਹਾਨੂੰ ਤਾਂ ਆਏ ਆ ਵੀ ਨੇਹਾ ਤੋਂ ਗੋਲਪੁਣਾ ਕਰਾਈ ਚੱਲੀਏ, ਤੇ ਇਹ ਕੰਮ ਨਾ ਮੈਂ ਜਮਾ ਵੀ ਨਹੀਂ ਕਰਦੀ। ਤੇ ਇੱਥੋਂ ਤੁਸੀਂ ਬਾਹਰ ਹੋਵੋ ਪਹਿਲਾਂ ਮੇਰੇ ਕਮਰੇ ਚੋਂ, ਜਾਓ, ਆਪੇ ਧੋ ਲੂੰ ਮੈਂ ਆਪਦੇ ਕੱਪੜੇ।
ਚੱਲ ਕੋਈ ਨਹੀਂ ਭਾਈ।
ਸਾਰਾ ਪਤਾ ਮੈਨੂੰ, ਜਾਣ ਕੇ ਪਿਆਰ ਦਿਖਾਉਂਦੇ ਆ ਕਿ ਜਿਹੜੀ ਜ਼ਮੀਨ ਹੈ ਨਾ ਸਾਰੀ ਆਪਦੇ ਨਾਮ ਕਰਾ ਲਓ। ਜ਼ਮੀਨ ਨਹੀਂ ਮੈਂ ਨਾਮ ਕਰਾਉਣ ਦਿੰਦੀ। ਚਾਰ ਕੱਪੜੇ ਧੋ ਕੇ ਡਰਾਮੇ ਕਰਦੇ ਨੇ।
ਨੇਹਾ, ਆ ਲੈ ਜਾ ਭਾਂਡੇ, ਆ ਲੈ ਜਾ।
ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋ ਗਿਆ? ਬੋਲ।
ਮੇਰੇ ਤੋਂ ਨਾ ਇੰਨਾ ਅੰਨ ਨਹੀਂ ਪੱਕਦਾ, ਸਿੱਧੀ ਜੀ ਗੱਲ ਹੈ ਮੇਰੀ ਤਾਂ। ਆਪਾਂ ਤਾਂ ਅੱਡ ਹੋਣਾ, ਦੋ ਜੀਆਂਗੇ, ਆਪੇ ਪਕਾ ਕੇ ਖਾ ਲਿਆ ਕਰਾਂਗੇ।
ਕੀ ਗੱਲ ਹੋ ਗਈ? ਭਾਬੀ ਨੇ ਕੁਝ ਕਿਹਾ ਤੈਨੂੰ?
ਭਾਬੀ ਨੇ ਕੋਈ ਕਸਰ ਛੱਡੀ ਵੀ ਆ ਕਹਿਣ ਦੀ?
ਉਹ ਚੱਲ ਕਿਉਂ ਐਵੇਂ ਲੜੀ ਜਾਨੀ ਆ? ਕੋਈ ਨਾ, ਮੈਂ ਬਾਈ ਨਾਲ ਸਲਾਹ ਕਰ ਲੈਣਾ, ਫਿਰ ਦੇਖਦੇ ਆ ਕੀ ਬਣਦਾ।
ਲੈ ਦੇਖਣਾ ਕੀ ਆ, ਦੋ ਭਾਂਡੇ ਨੇ, ਅੱਡ ਕਰੋ, ਰਸੋਈ ਦਾ ਸਮਾਨ ਸਾਰਾ ਅੱਡ ਹੋ ਗਿਆ, ਜ਼ਮੀਨ ਰਹਿ ਜੂਗੀ, ਉਹ ਵੰਡ ਲਾਂਗੇ ਬਸ।
ਉਹ ਨੇਹਾ, ਤੂੰ ਕਿਉਂ ਇੰਨੀ ਕਾਹਲੀ ਕਰਦੀ ਆ? ਤੈਨੂੰ ਕਿਹਾ ਤਾਂ ਹੈ ਮੈਂ ਬਾਈ ਨਾਲ ਗੱਲ ਕਰ ਲੂੰ, ਫਿਰ ਦੇਖ ਲਾਂਗੇ ਕਿਵੇਂ ਬਣਦਾ, ਫਿਰ ਹੋ ਜਾਂਗੇ ਅੱਡ ਆਪਾਂ। ਇੰਨੀ ਕਾਹਲੀ ਨਹੀਂ ਕਰਦੀ ਹੁੰਦੀ। ਫਿਰ ਵੀ ਅਕਸਰ ਮੇਰਾ ਭਾਈ ਆ ਉਹ। ਉਹ ਤੇ ਨਾਲੇ ਬੇਬੇ ਬਾਪੂ ਕੀ ਕਹਿਣਗੇ ਪਿੰਡ ਵੀ ਦੋਨੇ ਭੈਣਾਂ ਅੱਡ ਹੋ ਗਈਆਂ।
ਲੈ ਦੱਸ, ਆਪਾਂ ਕੋਈ ਵੱਖਰੇ ਅੱਡ ਹੋ ਰਹੇ ਹੈਗੇ? ਦੁਨੀਆ ਹੀ ਅੱਡ ਹੁੰਦੀ ਹੈ। ਦੋ ਜੀਆਂਗੇ, ਆਪੇ ਪਕਾ ਕੇ ਖਾ ਲਿਆ ਕਰਾਂਗੇ। ਇੱਥੇ ਮੈਨੂੰ ਪਤਾ ਹੈ ਚੁੱਲ੍ਹੇ ਮੂਹਰੇ ਸਾਰਾ ਦਿਨ ਨਿਕਲ ਜਾਂਦਾਗਾ, ਬਥਾੜ ਵੀ ਕਾਲਾ ਹੋਣ ਤੇ ਆ ਗਿਆ।
ਉਹ ਤੈਨੂੰ ਕਿਹਾ ਤਾਂ ਹੈ ਬਾਬਾ ਵੀ ਕੋਈ ਗੱਲ ਨਹੀਂ, ਬਾਈ ਜੀ ਨੂੰ ਆ ਜਾਣ ਦੇ, ਮੈਂ ਆਪੇ ਗੱਲ ਕਰ ਲੂੰ। ਉਹ ਫਿਰ ਜਿਵੇਂ ਤੈਨੂੰ ਸਹੀ ਲੱਗੂ ਓਕਣ ਕਰ ਲਈ।
ਛੋਟੀ, ਕੀ ਗੱਲ ਹੋ ਗਈ?
ਉਹ ਤਾਂ ਕੁਛ ਨਹੀਂ ਬਾਈ, ਇਹ ਕਹਿੰਦੀ ਸੀ ਵੀ ਆਹ ਅੱਡ ਹੋਣਾ।
ਆਪਣਾ ਕੀ ਗੱਲ ਹੋ ਗਈ, ਅੱਡ ਕਦੋਂ ਹੋਣਾ?
ਹਾਂਜੀ, ਸਹੀ ਕਹਿ ਰਹੇ ਨੇਗੇ, ਅਸੀਂ ਤਾਂ ਅੱਡ ਹੋਣਾ ਹੈਗਾ ਬਾਈ।
ਨਾ ਛੋਟੇ, ਗੱਲ ਤਾਂ ਹੋਊ ਕੋਈ, ਅੱਡ ਹੋਣ ਦਾ ਗੱਲਾਂ ਕਾਹਤੋਂ ਕਰਦੇ ਆ?
ਬਸ ਬਾਈ, ਜੋ ਤੁਹਾਨੂੰ ਕਹਿ ਹੀ ਦਿੱਤਾ ਅੱਡ ਹੋਣਾਗਾ, ਇਹ 'ਚ ਗੱਲਾਂ ਤਾਂ ਕੋਈ ਰਹੀਆਂ ਹੀ ਨਹੀਂ ਹੈਗੀਆਂ। ਤੁਸੀਂ ਅੱਡ ਕਰ ਦਿਓ ਬਸ। ਜਿਹੜੇ 4 ਕਿੱਲੇ ਜ਼ਮੀਨ ਦੇ ਆਉਂਦੇ ਨੇ, ਉਹ ਸਾਨੂੰ ਅੱਧੋ ਅੱਧ ਕਰ ਦਿਓ ਬਸ।
ਹਾਂ ਛੋਟੇ, ਤੂੰ ਕੀ ਕਹਿਣਾ ਫਿਰ?
ਇਹਨਾਂ ਨੇ ਕੀ ਕਹਿਣਾਗਾ, ਜਦੋਂ ਮੈਂ ਤੁਹਾਨੂੰ ਕਹਿ ਹੀ ਦਿੱਤਾ, ਇਹ ਵੀ ਤਾਂ ਮੇਰੇ ਨਾਲ ਹੀ ਅੱਡ ਹੋਣਗੇ।
ਚਲੋ ਵੀ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਰ ਲਓ ਫਿਰ, ਜੇ ਅੱਡੇ ਹੋਣਾ ਤੁਸੀਂ ਅੱਡ ਹੋ ਜਾਓ।
ਬਸ ਠੀਕ ਹੈ ਬਾਈ, ਤੁਸੀਂ ਨਾ ਜ਼ਮੀਨ ਵੰਡ ਦਿਓ।
ਆ ਕੋਈ ਗੱਲ ਨਹੀਂ, ਜ਼ਮੀਨ ਵੰਡ ਦਿੰਦੇ ਆ। ਛੋਟੇ, ਠੀਕ ਹੈ ਫਿਰ?
ਠੀਕ ਆ ਜੀ, ਬਸ ਜਿਵੇਂ ਇਹ ਕਹਿੰਦੀ ਆ।
ਚਲੋ ਇਹ ਕਰ ਲਓ ਫਿਰ, ਅੱਡ ਹੋ ਜਾਓ।
ਸਾਰਾ ਪਤਾ ਮੈਨੂੰ, ਹੁਣ ਤਾਂ ਕਾਲਜਾ ਮੱਚ ਗਿਆ ਹੋਊਗਾ ਜਦੋਂ ਜ਼ਮੀਨ ਦਾ ਨਾਮ ਲਿਆ ਤਾਂ ਮੈਂ।
ਨਾ ਤੂੰ ਮਾੜਾ ਮੋਟਾ ਚਾਹ ਪਾਣੀ ਪੁੱਛ ਲੈਂਦੀ, ਨਾਲੇ ਬੈਠਣ ਤਾਂ ਕਹਿ ਉਹਨੂੰ, ਆਰਾਮ ਨਾਲ ਗੱਲ ਕਰ ਲੈਂਦੇ। ਇੰਨੀ ਵੀ ਤੈਨੂੰ ਕੀ ਕਾਹਲੀ ਸੀ ਅੱਡ ਹੋਣ ਦੀ?
ਕਿਉਂ, ਕੀ ਗੱਲ, ਆਪਾਂ ਕਿਹੜਾ ਵਰਤਣਾ ਇਹਨਾਂ ਨਾਲ? ਚਾਹ ਪਾਣੀ ਪੁੱਛ ਲਾਂ, ਮੈਂ ਕੋਈ ਨਹੀਂ ਚਾਹ ਪਾਣੀ ਪੁੱਛਦੀ, ਨੌਕਰ ਬਣਾਉਣ ਨੂੰ ਫਿਰਦੇ ਨੇ, ਮੈਂ ਕੋਈ ਨਹੀਂ ਨੌਕਰਾਣੀ ਬਣਦੀ ਇਹਨਾਂ ਦੀ। ਸੁਣ ਗਈ ਗੱਲ? ਨਾਲੇ ਮੈਨੂੰ ਵੱਧ ਘੱਟ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਉਹ ਜੇ ਭਾਈ ਤੈਂ ਨਹੀਂ ਵਰਤਣਾ, ਮੇਰਾ ਤਾਂ ਭਾਈ ਆ ਉਹ, ਮੈਂ ਤਾਂ ਵਰਤਣਾ ਹੀ ਆ।
ਮੇਰੀ ਨਾ ਇੱਕ ਗੱਲ ਸੁਣ ਲਓ, ਜਾਂ ਤਾਂ ਤੁਸੀਂ ਉਹਨਾਂ ਨੂੰ ਰੱਖ ਲਓ ਤੇ ਜਾਂ ਰੱਖ ਲਓ ਮੈਨੂੰ।
ਉਹ ਚੱਲ ਠੀਕ ਆ ਬਾਬਾ, ਜਿਵੇਂ ਤੈਨੂੰ ਸਹੀ ਲੱਗਦਾ ਕਰ ਲੈ ਆਖਣ।
ਜਿਵੇਂ ਲੱਗਦਾ ਸਹੀ ਨਾ ਹੋਰ ਕੁਛ।
ਦਿਮਾਗ ਖਰਾਬ ਕਰਕੇ ਰੱਖਤਾ। ਹੁਣ ਆਏ ਨੇ ਅੱਡ, ਮੂਡ ਖਰਾਬ ਕਰਕੇ ਰੱਖਤਾ ਸਾਰੇ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਗੱਲ ਸੁਣੋ ਮੇਰੀ।
ਹੁਣ ਕੀ ਰਹਿ ਗਿਆ?
ਹੁਣ ਕੀ ਰਹਿ ਗਿਆ ਦਾ ਕੀ ਮਤਲਬ ਆ? ਨਾਲੇ ਮੈਂ ਪਹਿਲਾਂ ਕਿੰਨਾ ਕੁ ਬੋਲਦੀ ਆਂਗੀ ਹੈ? ਸਿੱਧੇ ਹੋ ਕੇ ਨਾ ਮੇਰੀ ਗੱਲ ਸੁਣ ਲਓ।
ਹਾਂ ਦੱਸ।
ਮੇਰੇ ਤਾਂ ਹੁਣ ਇੱਥੇ ਦਮ ਘੁੱਟਦਾਗਾ। ਮੇਰੀ ਤਾਂ ਸਿੱਧੀ ਜੀ ਇੱਕੋ ਗੱਲ ਇਹੀ ਆ ਕਿ ਮੈਂ ਤਾਂ ਹੁਣ ਇੱਥੇ ਰਹਿਣਾ ਨਹੀਂਗਾ, ਤੁਸੀਂ ਮਕਾਨ ਪਤਾ ਕਰ ਲਓ, ਆਪਾਂ ਮੁੱਲ ਹੀ ਲੈ ਲਾਂਗੇ।
ਉਹ ਇੰਨੀ ਜਲਦੀ ਮੈਂ ਮਕਾਨ ਕਿੱਥੋਂ ਪਤਾ ਕਰਨਾ?
ਚੱਲ ਠੀਕ ਆ ਫਿਰ, ਐਂ ਕਰੋ, ਕਿਰਾਏ ਤੇ ਤਾਂ ਪਤਾ ਕਰ ਹੀ ਸਕਦੇ ਹੋਗੇ।
ਆਹੋ ਕਰ ਲੈਣਾ ਪਤਾ, ਹੈਗਾ ਕਾੜੀ ਦੋਸਤ, ਉਹ ਤੋਂ ਕਰ ਲੈਣਾ ਪਤਾ।
ਬਸ ਠੀਕ ਆ, ਕਿਰਾਏ ਤੇ ਪਤਾ ਕਰ ਲਓ, 4-5 ਮਹੀਨੇ ਆਪਾਂ ਉੱਥੇ ਰਹਿ ਲਾਂਗੇ, ਮੁੜ ਕੇ ਆਪਾਂ ਮੁੱਲ ਹੀ ਲੈ ਲਾਂਗੇ।
ਉਹ ਚੱਲ ਠੀਕ ਆ ਬਾਬਾ, ਹੁਣ ਸੌਂ ਜਾ, ਸਵੇਰੇ ਦੇਖਦੇ ਆ ਕੀ ਬਣਦਾ।
ਸਾਰਾ ਪਤਾ ਹੈ ਮੈਨੂੰ, ਕਾਲਜਾ ਮੱਚਿਆ ਪਿਆਗਾ ਤੁਹਾਡਾ ਵੀ ਅੱਡ ਹੋਈ ਜਾਂਦੇ ਹੈਗੇ।
ਉਹ ਤੈਨੂੰ ਕਹਿ ਤਾਂ ਦਿੱਤਾ ਹੁਣ ਮੈਂ ਨੇਹਾ ਵੀ ਸਵੇਰੇ ਦੇਖਦੇ ਆ, ਕੋਈ ਗੱਲ ਨਹੀਂ ਕਰ ਦੂੰ ਹੱਲ ਮੈਂ।
ਦੇਖਣਾ ਨਹੀਂਗਾ, ਹੱਲ ਹੋਣਾ ਚਾਹੀਦਾ।
ਚੱਲ ਠੀਕ ਆ, ਦੇਖਦੇ ਆ ਸਵੇਰੇ। ਸੌਣ ਹੀ ਨਹੀਂ ਦਿੰਦੀ ਹੈਗੀ। ਚੱਲ ਐਂ ਕਰਦਾ, ਸੁਖਮਨ ਨੂੰ ਕਰਦਾ ਫੋਨ, ਉਹ ਕਰੂ ਕੋਈ ਹੱਲ ਮੇਰਾ। ਚੱਕ ਲਾ ਯਾਰ। ਹੈਲੋ, ਹਾਂ ਸੁਖਮਨ ਬਾਈ, ਕਿਵੇਂ ਆ? ਹਾਂ ਹਾਂ, ਮੈਂ ਵੀ ਵਧੀਆ ਵਧੀਆ ਵਧੀਆ। ਤੇ ਕੰਮ ਸੀ ਬਾਈ ਛੋਟਾ ਜਿਹਾ ਇੱਕ, ਕਰ ਦੋਗੇ? ਅੱਛਾ, ਉਹ ਨਾ ਆਪਾਂ ਨੂੰ ਕਮਰਾ ਚਾਹੀਦਾ ਸੀ ਕਿਰਾਏ 'ਤੇ ਇੱਕ।
ਨਹੀਂ ਨਹੀਂ ਨਹੀਂ, ਬਸ ਆਹ 4-5 ਮਹੀਨੇ ਲਈ। ਚੱਲ ਤੂੰ ਚੱਲ, ਠੀਕ ਆ ਠੀਕ ਆ, ਚੱਲ ਘਰ ਨੂੰ ਹੀ ਆ ਜਾ ਫਿਰ, ਆ ਜਾ ਆ ਜਾ ਬਾਈ, ਆ ਜਾ ਫਿਰ, ਆ ਜਾ। ਚੱਲ ਇਹਦਾ ਤਾਂ ਹੱਲ ਹੋ ਗਿਆ। ਦੇਖੀਏ।
ਕਿਵੇਂ ਹਰਜੀਤ?
ਹਾਂ ਸੁਖਨ ਬਾਈ ਆ ਗਿਆ, ਬਹਿ ਜਾ ਬਹਿ ਜਾ ਬਾਈ।
ਫੋਨ ਕਰਿਆ ਸੀਗਾ?
ਹੋਰ ਪਹਿਲਾਂ ਇਹ ਦੱਸ, ਚਾਹ ਪਾਣੀ ਪੀਏਗਾ?
ਨਾ ਨਾ, ਫੋਨ ਕਰਿਆ ਸੀਗਾ।
ਯਾਰ ਉਹ ਤਾਂ ਆਪਾਂ ਨੂੰ ਕਮਰਾ ਚਾਹੀਦਾ।
ਅੱਛਾ, ਕੀ ਹੋ ਗਿਆ?
ਹੋਰ ਯਾਰ ਮੈਂ ਅੱਡ ਹੋ ਗਿਆ।
ਕਿਵੇਂ?
ਉਹ ਯਾਰ ਤੈਨੂੰ ਪਤਾ ਤਾਂ ਹੈ ਨਹੀਂ ਸਾਡੇ ਸੁਭਾਅ ਦਾ, ਉਹ ਆਪਸ 'ਚ ਲੜੀ ਜਾਂਦੇ ਨੇ ਯਾਰ, ਫਿਰ ਤਾਂ ਕਰਕੇ ਦੇਖਿਆ ਨਹੀਂ ਜਾਂਦਾ।
ਅੱਛਾ,
ਇਹਦੇ ਨਾਲ ਤਾਂ ਅੱਡੇ ਚੰਗਾ ਯਾਰ।
ਇੱਕ ਵਾਰ ਫੇਰ ਵੀ ਦੇਖ ਲਾ,
ਉਹ ਯਾਰ ਬਸ ਹੁਣ ਤਾਂ ਨਿਬੜ ਗਈ, ਤੂੰ ਭਾਈ ਬਣ ਕੇ ਨਾ ਕਰ ਇੰਨਾ ਖੱਲ ਯਾਰ, ਤੇਰਾ ਬਹੁਤ ਧੰਨਵਾਦ ਹੋਊ।
ਹੱਲ ਤਾਂ ਹੋ ਜਾਂਦਾ।
ਹੈ ਕੋਈ ਬੰਦਾ ਫਿਰ ਤੇਰੇ ਕੋਲ ਯਾਰ?
ਹੈਗਾ ਹੈਗਾ, ਚੱਲ ਆ,
ਕਰਾ ਫਿਰ ਹਾਲ ਚੱਲੀ ਯਾਰ, ਮੈਂ ਤਾਂ ਬਹੁਤ ਔਖਾ ਇਹੋ ਜਿਹੇ ਕਲੇਸ਼ ਤੋਂ। ਆ ਜਾ ਆ ਜਾ ਬਾਈ,
ਚੱਲ ਆ ਜਲੀਏ। ਕਮਰਾ ਇੱਕ ਨੰਬਰ ਹੈ ਯਾਰ, ਵਧੀਆ ਨੇ ਕਮਰੇ।
ਮਾਹੌਲ ਤਾਂ ਵਧੀਆ ਉੱਥੇ ਦਾ।
ਹਾਂ ਹਾਂ, ਘਰ ਵਾਲਾ ਮਾਹੌਲ ਆ ਸਾਰਾ ਯਾਰ।
ਚੱਲ ਠੀਕ ਆ, ਬਸ ਠੀਕ ਆ ਠੀਕ ਆ। ਇੱਧਰ ਜਾਣਾ?
ਆਇਆ, ਹਾਂ ਇੱਧਰ ਹੀ ਆ
ਆ ਜਾ ਫਿਰ, ਆ ਜਾ ਯਾਰ, ਚੱਲ ਚੱਲ ਬਾਈ।
ਬਾਈ।
ਆ ਗਿਆ ਦੁਪਹਿਰੇ, ਦੁਪਹਿਰ ਚ ਸੌਣ ਵੀ ਨਹੀਂ ਦਿੰਦੇ।
ਹੋਰ ਕਿਵੇਂ ਬਾਈ?
ਹੋਰ ਸੁਣਾ ਬਾਈ ਸੁਖਮਨ, ਹੋਰ ਕੀ ਹਾਲ ਆ ਬਾਈ?
ਹੋਰ ਵੀਰੇ? ਵਧੀਆ ਜੀ ਵਧੀਆ।
ਉਹ ਯਾਰ ਰੂਮ ਦੇਖਿਆ ਸੀਗਾ ਆਪਾਂ ਨੇ।
ਰੂਮ ਹਾਂ ਮੈਂ ਤੈਨੂੰ ਦੱਸਿਆ ਤੇ ਹੁਣ ਕਿਹੜੇ ਟਾਈਮ ਆਇਆ ਯਾਰ? ਨਾ ਸਵੇਰ ਦਾ ਟਾਈਮ ਹੈ ਨਾ ਸ਼ਾਮ ਦਾ ਟਾਈਮ ਹੈ, ਦੁਪਹਿਰੇ ਨੀਂਦ ਖਰਾਬ ਕਰ।
ਆ ਬਾਈ ਨੇ ਹੁਣੇ ਫੋਨ ਕਰਿਆ ਸੀ ਮੈਨੂੰ ਵੀ।
ਅੱਛਾ ਅੱਛਾ, ਚਲੋ ਕੋਈ ਗੱਲ
ਉਹ ਥੋੜਾ ਜਿਹਾ ਬਾਈ ਜ਼ਰੂਰੀ ਸੀਗਾ, ਤਾਂ ਕਰਕੇ ਫਿਰ ਹੁਣੇ ਆ ਗਏ।
ਕੋਈ ਨਹੀਂ, ਕੋਈ ਨਹੀਂ, ਰੂਮ ਤੇ ਦਿਖਾ ਦਿੰਨੇ ਆ। ਤੇ ਬਾਕੀ ਤੈਨੂੰ ਮੈਂ ਸੁਖਮਨ ਦੱਸਿਆ ਵੀ ਸੀ ਵੀ ਕਿਰਾਏ ਭਾੜੇ ਦਾ।
ਹਾਂ ਹਾਂ, ਮੈਂ ਦੱਸਤਾ ਸੀਗਾ।
ਠੀਕ ਠੀਕ ਹੈ।
ਹਾਂ ਹਾਂ,
ਉਹ ਬਾਈ ਦੱਸਤਾ ਸੀ ਨੇ ਮੈਨੂੰ, ਬਸ ਤੁਸੀਂ ਕਮਰਾ ਦਿਖਾਓ, ਪੈਸੇ ਦੀ ਚਿੰਤਾ ਨਹੀਂ ਕਰਨੀ ਤੁਸੀਂ, ਦਿਖਾਓ ਮੈਨੂੰ।
ਤੇ ਕਮਰਾ ਦਿਖਾ ਬਾ। ਠੀਕ ਠੀਕ ਹੈ, ਪਰ ਮੈਨੂੰ ਮਹੀਨੇ ਪਰ ਮਹੀਨੇ ਕਿਰਾਇਆ ਮਿਲਣਾ ਚਾਹੀਦਾ ਭਾਈ।
ਮੈਂ ਕਿਹਾ ਤੁਸੀਂ ਬੇਫਿਕਰ ਹੋ ਜੀ, ਕਿਰਾਇਆ ਤੁਹਾਨੂੰ ਆਪਾਂ ਪਹਿਲਾਂ ਹੀ ਦੇ ਦੇਣਾ, ਤੁਸੀਂ ਮੈਨੂੰ ਕਮਰਾ
ਕੋਈ ਨਾ।
ਠੀਕ ਹੈ, ਬਾਕੀ ਚਲੋ ਸੁਖਮਨ ਦੀ ਗਾਰੰਟੀ ਹੈ, ਚੱਲ
ਦਿਖਾਓ,
ਹਾਂ ਹਾਂ,
ਇਹਦੇ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ।
ਤੁਸੀਂ ਦਿਖਾਓ ਮੈਨੂੰ ਕਮਰਾ ਜੀ।
ਚਲੋ ਜੀ।
ਨੇਹਾ ਆ ਲੈ ਫੜ ਪਾਣੀ ਪੀ ਲੈ। ਹੁਣ ਕਿਵੇਂ ਸਿਹਤ?
ਠੀਕ ਆ ਹੁਣ ਤਾਂ।
ਅੱਛਾ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਹੁਣ ਮੇਰੇ ਤੋਂ ਤਾਂ ਕੰਮ ਹੁੰਦਾ ਨਹੀਂਗਾ, ਡਾਕਟਰ ਨੇ ਤਾਂ ਮੈਨੂੰ ਬੈੱਡ ਰੈਸਟ ਦੱਸਤੀ, ਤੇ ਤੁਸੀਂ ਕੋਈ ਕੰਮ ਵਾਲੀ ਦੇਖ ਲੈਂਦੇ।
ਉਹ ਕੰਮ ਵਾਲੀ ਤਾਂ ਆਪਾਂ ਰੱਖ ਲੈਂਦੇ ਨੇਹਾ, ਉਹ ਮੈਂ ਤਾਂ ਬਾਹਰ ਅੰਦਰ ਜਾਂਦਾ ਰਹਿਣਾ, ਉਹ ਤੈਨੂੰ ਪਤਾ ਤਾਂ ਹੈ ਆਪਣੇ ਘਰ 'ਚ 100 ਸਮਾਨ ਪਿਆ, ਉਹ ਕਿਤੇ ਇੱਧਰ ਉੱਧਰ ਨਾ ਕਰ ਦੇਵੇ।
ਹਾਂ ਇਹ ਤਾਂ ਗੱਲ ਤੁਹਾਡੀ ਠੀਕ ਆ, ਪਰ ਫਿਰ ਹੁਣ ਕੀ ਕਰੀਏ?
ਜਦ ਤਾਂ ਮੈਂ ਤੈਨੂੰ ਕਿਹਾ ਸੀ ਵੀ ਨਾ ਉਹ ਅੱਡ, ਤੂੰ ਹੀ ਨਹੀਂ ਹਟੀ।
ਫੇਰ ਲੱਗ ਗਏ ਤੁਸੀਂ ਮੇਰੇ ਕੋਲ ਉਹੀ ਗੱਲਾਂ ਕਰਨ, ਪੁਰਾਣੀ ਗੱਲਾਂ ਨਾ ਛੇੜੋ ਮੇਰੇ ਕੋਲੇ।
ਉਹ ਫਿਰ ਤੂੰ ਮੈਨੂੰ ਕੋਈ ਸੋਚਣ ਦਿੰਦੀ, ਤੈਂ ਕਿਹੜਾ ਮੈਨੂੰ ਕੋਈ ਸੋਚਣ ਦਿੱਤਾ? ਚੱਕ ਕੇ ਭਾਂਡੇ ਅੱਡ ਹੋ ਗਈ ਚੁੱਪਚਾਪ।
ਤੇ ਫਿਰ ਹੋਰ ਕੀ ਕਰਦੀ? ਹੋਰ ਉਹਨਾਂ ਦਾ ਗੋਲਾ ਧੰਦਾ ਕਰਦੀ ਮੈਂ? ਮੇਰੇ ਤੋਂ ਨਹੀਂ ਹੁੰਦਾ ਸੀਗਾ, ਅੱਡ ਹੀ ਹੋਣਾ ਸੀ।
ਹੋਣਾ ਸੀ ਅੱਡੇ ਨੇ।
ਨਾਲ ਤੁਸੀਂ ਨਾ ਮੇਰਾ ਹੁਣ ਬਾਹਲਾ ਸਿਰ ਨਾ ਖਾਓ, ਮੇਰੇ ਤਾਂ ਪਹਿਲਾਂ ਹੀ ਸਿਰ ਬਹੁਤ ਦੁਖੀ ਜਾਂਦਾ। ਨਾਲੇ ਮੇਰੀ ਦਵਾਈ ਮੁੱਕ ਗਈ, ਮੈਨੂੰ ਦਵਾਈ ਲਿਆ ਦਿਓ।
ਦੁਖਦਾ ਤੇਰਾ ਸਿਰ, ਕਿੱਥੋਂ ਲਿਆਦਾ ਮੈਂ ਦਵਾਈ ਤੈਨੂੰ? ਮੇਰੇ ਕੋਲ ਕੀ ਆ?
ਕਿਉਂ, ਇਹ ਕਿੱਥੋਂ ਦਾ ਕੀ ਮਤਲਬ ਆ? ਹੋਰ ਕਿਤੋਂ ਮੰਗਾਉਂਗੇ ਮੈਂ ਦਵਾਈ? ਦਵਾਈ ਤਾਂ ਤੁਸੀਂ ਲਿਆ ਕੇ ਦਓਗੇ।
ਉਹ ਭਾਈ ਸਾਰਾ ਹਿਸਾਬ ਕਿਤਾਬ ਤਾਂ ਆਹ ਵੱਡਾ ਭਾਈ ਰੱਖਦਾ ਸੀ, ਉਹਨੂੰ ਜਾਣਦੇ ਸਾਰੇ ਆੜਤੀਏ, ਮੈਨੂੰ ਕੌਣ ਜਾਣਦਾ? ਨਾਲੇ ਮੈਂ ਹੁਣ ਕਿਤੋਂ ਫੜਾਂ?
ਉਦੋਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਹਿਸਾਬ ਕਿਤਾਬ ਰੱਖਿਆ ਕਰੋ, ਲੱਗਦਾ ਹੁਣ ਪਤਾ? ਮੈਨੂੰ ਨਹੀਂ ਪਤਾ, ਮੈਨੂੰ ਤਾਂ ਦਵਾਈ ਚਾਹੀਦੀ ਆ, ਜਿੱਥੋਂ ਮਰਜ਼ੀ ਲਿਆ ਕੇ ਦਿਓ।
ਨਾ ਦਵਾਈ ਕੀ ਆਉਂਦਾ ਮੈਨੂੰ 500 ਕਿੱਲਾ, ਉਹਦਾ ਆਉਣਾ ਮੈਨੂੰ ਠੇਕਾ, ਤੈਨੂੰ ਲਿਆਦਾ ਦਵਾਈ।
ਤੇ ਹੁਣ ਇਹਦਾ ਮਤਲਬ ਮੈਂ ਦਵਾਈ ਤੋਂ ਬਿਨਾਂ ਰਹੂੰਗੀ?
ਆਹੋ ਰਹਿ ਲਾ, ਕਿੱਧਰੇ ਨਹੀਂ ਮਰਦੀ ਤੂੰ।
ਆਹ ਕੀ ਗੱਲ ਹੈਗੀ? ਨਾਲ ਤੁਹਾਨੂੰ ਬੋਲਣ ਦਾ ਨਹੀਂ ਪਤਾ, ਮਰਦੀ ਦਾ ਕੀ ਮਤਲਬ ਹੈ? ਜਦੋਂ ਭਾਬੀ ਹੁਣਾਂ ਨਾਲ ਰਹਿੰਦੇ ਸੀ ਉਦੋਂ ਤਾਂ ਬੜਾ ਖੁਸ਼ ਰਹਿੰਦੇ ਹੁੰਦੇ ਸੀ, ਹੁਣ ਪਤਾ ਨਹੀਂ ਤੁਹਾਨੂੰ ਕੀ ਹੋ ਗਿਆ।
ਉਹ ਅੱਡ ਵੀ ਤਾਂ ਇਹੀ ਕੀਤਾ ਸਾਨੂੰ, ਇੰਨਾ ਪਿਆਰ ਸੀ ਸਾਡੇ ਦੋਵਾਂ ਭਾਈਆਂ 'ਚ।
ਧੱਕੇ ਨਾਲ ਕੋਈ ਨਹੀਂ ਕੀਤਾ ਮੈਂ, ਤੁਹਾਡੀ ਮਰਜ਼ੀ ਸੀ, ਤੁਸੀਂ ਵੀ ਅੱਡ ਤਾਂ ਹੀ ਹੋਏ ਹੋ।
ਉਹ ਚੱਲ ਠੀਕ ਆ, ਜੇ ਮਿਲੇ ਪੈਸੇ ਲਿਆ ਦੂੰ ਦਵਾਈ ਤੈਨੂੰ, ਕਿੱਧਰ ਨਹੀਂ ਮਰਦੀ ਤੂੰ। ਚੱਲ ਚੰਗਾ।
ਦਵਾਈ ਤਾਂ ਤੁਹਾਨੂੰ ਲਿਆ ਕੇ ਦੇਣੀ ਪਊਗੀ, ਕੁਛ ਮਰਜ਼ੀ ਹੋ ਜੇ। ਸਾਰਾ ਪਤਾ ਹੈ ਮੈਨੂੰ। ਆਹੋ, ਹੁਣ ਭਾਬੀ ਨਾਲ ਗੱਲਬਾਤ ਨਹੀਂ ਨਾ ਹੁੰਦੀ ਤਾਂ ਹੀ ਮਚੇਮਾ ਹੋਇਆ ਪਿਆ।
ਕੀ ਕਰਾਂ ਹੁਣ? ਚੱਲ ਐਂ ਕਰਦਾ, ਵੱਡੇ ਭਾਈ ਨੂੰ ਲਾਉਣਾ ਫੋਨ, ਪੁੱਛਦਾ ਉਹਨੂੰ। ਹੈਲੋ, ਹਾਂਜੀ ਬਾਈ, ਕੀ ਹਾਲ ਨੇ? ਹਾਂਜੀ ਹਾਂਜੀ, ਬਸ ਵਧੀਆ ਵਧੀਆ ਜੀ। ਨਹੀਂ ਨਹੀਂ, ਉਹ ਨੇਹਾ ਦੀ ਸੱਟ ਲੱਗੀ ਸੀਗੀ ਅਤੇ ਦਵਾਈ ਲੈ ਕੇ ਆਉਣੀ ਸੀ, ਪੈਸਿਆਂ ਦੀ ਲੋੜ ਸੀਗੀ, ਹੋ ਜੂ ਹੱਲ? ਉਹ ਪੌੜੀ 'ਚ ਗਿਰ ਗਈ ਸੀ। ਨਹੀਂ ਨਹੀਂ ਨਹੀਂ, ਕੋਈ ਬਹੁਤ ਬਹੁਤ ਹੀ ਵੱਡੀ ਐਮਰਜੈਂਸੀ ਨਹੀਂ ਹੈਗੀ, ਉਹ ਨਿੱਕੀ ਮੋਟੀ ਸੱਟ ਆ। ਠੀਕ ਠੀਕ ਆ ਜੀ, ਮੈਂ ਆਉਣਾ, ਚਲੋ ਘਰੇ ਆਉਣਾ। ਠੀਕ ਆ ਜੀ। ਚਲ ਦੇਖਦਾ ਕੀ ਕਹਿੰਦਾ ਬਾਈ।
ਜੀ ਹਲੇ ਤੱਕ ਨਹੀਂ ਆਇਆ, ਕਦੋਂ ਦਾ ਫੋਨ ਲਾਇਆ ਹੋਇਆ ਹੈਗਾ।
ਆ ਜਾਂਦਾ, ਫੋਨ ਕਰਿਆ ਸੀ, ਚਲੋ ਸੱਟ ਜ਼ਿਆਦਾ ਲੱਗੀ ਹੋਊ, ਆ ਜਾਂਦਾ ਦੇਖ ਲੈਂਦੇ ਆ।
ਉਹੀ ਤਾਂ ਜੀ, ਹਜੇ ਤੱਕ ਨਹੀਂ ਆਇਆ ਹੋਇਆ। ਮੈਨੂੰ ਤਾਂ ਐਵੇਂ ਨਹੀਂ ਪਤਾ ਵੀ ਉਹ ਰਹਿੰਦੇ ਕਿੱਥੇ ਹੈਗੇ, ਨਹੀਂ ਤਾਂ ਆਪੇ ਹੀ ਵਗਦੀ ਹੈ।
ਮੈਂ ਤਾਂ ਆਪ ਫਿਕਰ ਲੱਗੀ ਪਿਆ ਹੁਣ, ਦੱਸ ਜਦ ਤੱਕ ਆਊ ਜਿਆਦਾ ਪਤਾ ਲੱਗੂ ਮੈਨੂੰ ਵੀ। ਤੂੰ ਬਾਈ ਜਾ, ਤੂੰ ਕਾਹਨੂੰ ਉਹ ਕਰੀ ਜਾਂਦੀ ਹੁਣ?
ਉਹਦੇ ਕਿੰਨੀ ਕੁ ਸੱਟ ਵੱਜੀ ਹੋਊਗੀ, ਮੈਨੂੰ ਤਾਂ ਚਿੰਤਾ ਜੀ।
ਆ ਗਿਆ, ਚਲੋ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਾਈ ਜਾ।
ਲੈ ਬੈਠ ਜਾ।
ਹੋਰ ਠੀਕ ਹੋ ਵੀਰੇ?
ਹਾਂ ਠੀਕ ਹੈ, ਹੁਣ ਦੱਸੋ ਨੇਹਾ ਠੀਕ ਹੈ?
ਹਾਂਜੀ, ਹੁਣ ਤਾਂ ਫਰਕ ਆ।
ਤੁਸੀਂ ਸਾਡੇ ਕੋਲ ਉਰੀ ਆਓ ਯਾਰ, ਠੀਕ ਹੈ? ਉੱਥੇ ਰਹਿ ਕੇ ਤੁਹਾਡਾ ਕੋਈ ਨਹੀਂ ਵੜਨਾ ਹੈਗਾ। ਨਾਲ ਤੂੰ ਕੀ ਕੀ ਕਰੇਂਗਾ?
ਮੈਂ ਕਿਵੇਂ ਆ ਕਿ ਨੇਹਾ? ਬਾਹਲੀ ਸੱਟ ਤਾਂ ਨਹੀਂ ਵੱਜੀ ਉਹਦੇ?
ਨਹੀਂ ਨਹੀਂ ਭਾਬੀ, ਨਹੀਂ ਨਹੀਂ ਭਾਬੀ, ਬਹੁਤੀ ਸੱਟ ਨਹੀਂ ਹੈਗੀ, ਥੋੜ੍ਹੀ ਹੋਈ ਆ।
ਇਹਨੂੰ ਦੱਸ ਦੇ ਯਾਰ ਸਮਾਰ ਕੇ, ਇਹਦਾ ਕਦੀ ਮੈਂ ਚਿੰਤਾ ਕਰੀ ਜਾਂਦੀ ਹੈ।
ਨਾ ਐਵੇਂ ਕਿਵੇਂ ਡਿੱਗ ਗਈ ਉਹ? ਕਾਹਤੋਂ ਡਿੱਗ ਗਈ ਉਹ?
ਉਹ ਭਾਬੀ ਤੈਨੂੰ ਪਤਾ ਤਾਂ ਹੈ, ਉਹ ਕਾਹਲੀ ਬਹੁਤ ਕਰਦੀ ਆ, ਉਹ ਪੌੜੀਆਂ 'ਚ ਗਿਰ ਗਈ।
ਦੇਖ ਛੋਟੇ, ਮੈਂ ਕਹਿਣੀ ਹੈਗੀ ਤੁਸੀਂ ਦੋਨੇ ਹੀ ਨੇ ਇੱਥੇ ਆ ਜਾਓ, ਤੁਸੀਂ ਜਿਵੇਂ ਕਹੋਗੇ ਨਾ ਅਸੀਂ ਤਾਂ ਉਵੇਂ ਹੀ ਕਰ ਲਾਂਗੇ।
ਮੈਂ ਤਾਂ ਇਹਨੂੰ ਕਿਹਾ ਮੈਂ ਉਰੀ ਆ ਜਾਓ, ਮੈਂ ਕਿਹਾ ਪੈਸੇ ਚੱਕਦਾ ਨਾਲ, ਜੇ ਲੋੜ ਪਵੇ ਭਾਵੇਂ ਸਾਈਡ ਚੱਲਦਾ ਨਹੀਂ, ਫਿਰ ਤੁਸੀਂ ਉਰੇ ਆ ਜਾਓ, ਆਪਾਂ ਉਰੇ ਦਿਖਾ ਦਾਂਗੇ, ਠੀਕ ਹੈ? ਮੈਂ ਨਾਲ ਪੇਮੈਂਟ ਚੱਕ ਲੈਣਾ, ਠੀਕ ਹੈ?
ਮਨਾ ਲਾ ਜੀ ਨੇਹਾ ਮੰਨਦੀ ਹੈ ਤਾਂ।
ਠੀਕ ਆ ਵੀਰੇ, ਬਸ ਤੁਹਾਡਾ ਇੰਨਾ ਹੀ ਬਹੁਤ ਆ, ਤੁਸੀਂ ਮੇਰੇ ਨਾਲ ਚੱਲੋ।
ਹਾਂ ਹਾਂ ਚਲੋ।
ਚਲੋ ਚਲੋ।
ਆ ਜਾਓ ਜੀ ਵੀਰੇ, ਲੰਘੇ ਆਓ। ਨੇਹਾ ਉੱਠ,
ਨੇਹਾ
ਬਹਿ ਜਾਓ ਵੀਰੇ।
ਦੀਦੀ ਤੁਸੀਂ?
ਠੀਕ ਆ ਤੂੰ?
ਹਾਂ ਦੀਦੀ, ਮੈਂ ਤਾਂ ਠੀਕ ਹਾਂ।
ਨਾ ਐਡੀ ਸੱਟ ਮਰਵਾ ਲਈ ਹੈਗੀ, ਧਿਆਨ ਨਾਲ ਨਹੀਂ ਤੁਰਿਆ ਗਿਆ ਤੇਰੇ ਤੋਂ।
ਦੀਦੀ ਬਸ ਪੋਚੇ ਲਾਈ ਜਾਂਦੀ ਸੀ, ਪੈਰ ਤਿਲਕ ਗਿਆ।
ਕੀ ਪੋਚੇ ਲਾਈ ਜਾਂਦੀ ਸੀ? ਪਹਿਲਾਂ ਮੈਨੂੰ ਐਂ ਦੱਸ, ਆਪਦਾ ਐਡਾ ਘਰ ਸੀਗਾ, ਉਹ ਛੱਡ ਕੇ ਇੱਥੇ ਕਿਰਾਏ ਤੇ ਰਹਿਣ ਆ ਗਈ, ਐ ਸਰੂਗਾ ਤੁਹਾਡਾ ਦੋਨਾਂ ਜਣਿਆਂ ਦਾ?
ਉਹ ਭਾਬੀ, ਉਹ ਮੈਂ ਤੈਨੂੰ ਬਹੁਤ ਕਹਿਣਾ ਵੀ ਚੱਲ ਚਲੀ ਉੱਧਰ, ਇਹੀ ਨਹੀਂ ਹਟਦੀ, ਪਤਾ ਨਹੀਂ ਇਹਨੂੰ ਕੀ ਹੁੰਦਾ।
ਛੋਟੇ ਤੈਨੂੰ ਕਹਿ ਰੱਖਦੇ ਨਾ ਤੂੰ ਅੱਡ ਹੋ, ਘਰ ਬਿਨਾਂ ਸਰਦਾ ਹੁੰਦਾ ਕਿਤੇ ਆਪਦੇ ਬਿਨਾਂ? ਨਾ ਕਿਰਾਏ ਤੇ ਕਿੰਨਾ ਟਾਈਮ ਚੱਲੂ ਤੇਰਾ ਉਰੇ?
ਉਹ ਬਾਈ ਮੈਂ ਤਾਂ ਕਹਿਣਾ ਆਹੀ ਨਹੀਂ ਮੰਨਦੀ।
ਉਹ ਤੂੰ ਮਨਾਉਣ ਵਾਲਾ ਤੂੰ ਆਇਆ, ਤੂੰ ਮਨਾ ਇਹਨੂੰ।
ਉਹ ਮੈਂ ਤਾਂ ਕਹਿ ਕੇ ਹੰਬ ਗਿਆ ਬਾਈ ਇਹਨੂੰ, ਪਤਾ ਨਹੀਂ ਦਿਮਾਗ 'ਚ ਕੀ ਹੈ ਇਹਦੇ।
ਨਾ ਕਿਰਾਏ ਤੇ ਕਿੰਨਾ ਟਾਈਮ ਕੱਢੇਗਾ ਉਰੇ ਤੂੰ?
ਸਹੀ ਗੱਲ ਹੈ ਜੀ ਤੁਹਾਡੀ, ਕਿਰਾਏ ਤੇ ਕਿੰਨਾ ਕੁ ਟਾਈਮ ਕੱਢ ਲਓਗੇ ਤੁਸੀਂ?
ਉਹਨਾਂ ਨੇ ਭਾਬੀ ਰੋਟੀ ਦਾ ਬਹੁਤ ਔਖਾ ਹੋਇਆ ਪਿਆ।
ਰੋਟੀ ਦਾ ਔਖਾ ਤਾਂ ਠੀਕ ਆ, ਪਹਿਲਾਂ ਮੈਨੂੰ ਐਂ ਦੱਸੋ, ਮੈਂ ਕਦੇ ਫਰਕ ਕੀਤਾ ਤੁਹਾਡੇ ਦੋਨਾਂ 'ਚ ਜਾਂ ਤੁਹਾਡੇ ਵੱਡੇ ਭਰਾ ਨੇ ਕੀਤਾ ਹੋਵੇ?
ਆਪਣਾ ਕਿੱਡਾ ਕਿੱਡਾ ਮਕਾਨ ਆ ਆਪਣੇ।
ਨਹੀਂ ਭਾਬੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਤੁਸੀਂ ਤਾਂ ਕਦੇ ਕੋਈ ਫਰਕ ਨਹੀਂ ਰੱਖਿਆ ਹੈਗਾ। ਬਸ
ਮੈਂ ਨਾ ਹੀ ਕਦੇ ਕੋਈ ਕੰਮ ਦਾ ਕਿਹਾ ਪੁੱਤ ਤੈਨੂੰ, ਜਿਵੇਂ ਤੂੰ ਕਰਦਾ ਉਵੇਂ ਕਰ ਲੈ, ਠੀਕ ਹੈ? ਤੈਨੂੰ ਸਹੀ ਲੱਗਦਾ ਜਿਵੇਂ ਤੂੰ ਉਵੇਂ ਕਰ ਲੈਣਾ ਗਾ। ਮੈਂ ਕਦੇ ਕੋਈ ਫਰਕ ਨਹੀਂ ਰੱਖਿਆ।
ਠੀਕ ਆ ਨੇ ਹੁਣ।
ਜੇ ਉਹ ਗੁੱਸਾ ਕਰੇ ਮੈਨੂੰ ਦੱਸ ਦਿੰਦੇ ਤੂੰ, ਛੋਟੀ ਆ ਫਿਰ ਵੀ।
ਕੋਈ ਹਾਂ ਤੂੰ ਛੋਟੀ ਹੈ ਮੇਰੇ ਤੋਂ, ਬਚਪਨ ਤੋਂ ਨਾ ਇਹ ਇਹੋ ਜਿਹੀ ਹੈਗੀ, ਚਿੜਚਿੜਾ ਸੁਭਾਅ ਹੈ ਇਹਦਾ, ਚਿੜ ਜਾਂਦੀ ਹੈਗੀ, ਪਰ ਐਡਾ ਵੀ ਨਹੀਂ ਉਹ ਕਰਨਾ ਚਾਹੀਦਾ ਵੀ ਆਪਦਾ ਤੋਂ ਦੂਰ ਹੋ ਜਾਈਏ।
ਚੱਲ ਕੋਈ ਨਹੀਂ ਭੈਣੇ, ਨਿਆਣੀ ਮੱਤ 'ਚ ਨਾ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਮੈਂ ਤਾਂ ਪੁੱਠਾ ਹੀ ਸੋਚ ਗਈ ਵੀ ਭੈਣ ਵੀ ਕਦੇ ਸ਼ਰੀਕ ਬਣਦੀ ਹੁੰਦੀ ਆ। ਮੈਂ ਉਸ ਤੋਂ ਬਾਅਦ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ।
ਉਹ ਤਾਂ ਗੱਲ ਠੀਕ ਹੈ, ਜੇ ਤੁਹਾਨੂੰ ਜ਼ਮੀਨ ਦੇ ਲਾਲਚ ਹੈ ਨਾ ਤਾਂ ਮੈਂ ਜ਼ਮੀਨ ਵੀ ਤੁਹਾਡੇ ਨਾਂ ਕਰਾ ਦਿੰਦੀ ਹਾਂ।
ਨਹੀਂ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ।
ਨਾ ਨਾ ਭੈਣੇ,
ਨਾ ਕੋਈ ਗੱਲ ਨਹੀਂ, ਛੋਟਾ ਫਿਰ ਵੀ, ਚੱਲ ਲੈ ਜ਼ਮੀਨ ਵੀ ਕਰਾ ਲੈਣਾ ਆਪਣੇ ਨੂੰ
ਉਹ ਨਹੀਂ ਨਹੀਂ ਬਾਈ,
ਹਾਂ ਜ਼ਮੀਨ ਕਿੱਡੀ ਕੀ ਗੱਲ ਹੈ।
ਹੈ,
ਨਹੀਂ ਨਹੀਂ ਇਹੋ ਜਿਹੀ ਯਾਰ ਕੋਈ ਗੱਲ ਨਹੀਂ।
ਨਹੀਂ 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 ਵੀਰ ਜੀ, ਬਸ ਹੁਣ ਤਾਂ ਨਾ ਅਸੀਂ ਤੁਹਾਡੇ ਨਾਲ ਹੀ ਰਵਾਂਗੇ।
ਜ਼ਮੀਨ ਨਾਲ ਵੀ ਰਿਸ਼ਤਾ ਚੱਲਦੇ ਉਹਦੇ ਨਾਲ।
ਹੁਣ ਮੈਨੂੰ ਪਤਾ ਲੱਗ ਗਿਆ ਵੀ ਅਲੱਗ ਰਹਿ ਕੇ ਨਾ ਸਰਦਾ ਨਹੀਂ ਹੁੰਦਾ।
ਉਹ ਨਾਲੇ ਭਾਬੀ ਭਰਾ ਦਾ ਕਿਤੇ ਭਰਾਵਾਂ ਬਿਨਾਂ ਸਰਿਆ, ਉਹਨਾਂ ਨੇ ਕਿਤੇ ਭੈਣਾਂ ਦਾ ਸਰਿਆ ਇੱਕਣ।
ਬਸ ਹੁਣ ਮੈਂ ਤੁਹਾਡੇ ਦੋਨਾਂ ਦੇ ਕਿਸੇ ਦੀ ਨਹੀਂ ਸੁਣਨੀ, ਠੀਕ ਹੈ? ਚੁੱਪਚਾਪ ਨਾ ਘਰੇ ਚੱਲੋ, ਆਪਦਾ ਐਡਾ ਘਰ ਹੈਗਾ ਨਾ ਉੱਥੇ ਰਹੋ, ਜਿਵੇਂ ਰਹਿਣਾ ਘਰ ਰਹੋ।
ਨਾਲੇ ਛੋਟੇ ਜਿਹੇ ਦੇਖ ਲੈ, ਪੂਰੇ ਨਾ ਤਾਂ ਖੜ ਸਕਦੇ ਚੰਗੀ ਤਰ੍ਹਾਂ, ਨਾ ਕੋਈ ਖਾ ਪੀ ਸਕਦੇ ਹੋ ਬਗਾਨੇ ਘਰੇ, ਨਾਲੇ ਕਿਰਾਇਆ ਦੇਣਾ ਮਹੀਨੇ ਬਾਅਦ, ਕੰਮ ਕੋਈ ਹੈ ਨਹੀਂ।
ਠੀਕ ਆ ਬਾਈ, ਤੁਸੀਂ ਫਿਕਰ ਨਾ ਕਰੋ, ਚੱਲਦੇ ਆਪਾਂ ਉੱਧਰ ਹੀ, ਕੋਈ ਗੱਲ ਨਹੀਂ।
ਹਾਂ ਤੁਸੀਂ ਉੱਥੇ ਚੱਲੋ, ਇਕੱਠੇ ਰਹਿੰਦੇ ਆ, ਨਾਲੇ ਲੋਕ ਵੀ ਕਹਿੰਦੇ ਨੇ ਵੀ ਦੋ ਭਰਾ ਦੇ ਦੋਵੇਂ ਅੱਡ ਅੱਡ ਹੋ ਕੇ ਬਹਿ ਗਏ।
ਠੀਕ ਆ ਨੇਹਾ? ਚਲੋ ਕੋਈ ਗੱਲ ਨਹੀਂ ਬਾਈ।
ਨਾਲੇ ਇੱਥੇ ਤੁਹਾਡਾ ਕੌਣ ਆ ਭਲਾ? ਜੇ ਛੋਟਾ ਨਾ ਫੋਨ ਕਰਦਾ ਮੈਨੂੰ ਕਿਵੇਂ ਪਤਾ ਲੱਗਦਾ ਵੀ ਤੇਰੇ ਐਡੀ ਸੱਟ ਵੱਜੀ ਹੈਗੀ?
ਉਹ ਚਲੋ ਕੋਈ ਗੱਲ ਨਹੀਂ ਭਾਬੀ, ਮਾਫ ਕਰ ਦਿਓ ਸਾਨੂੰ ਤੇ ਇਹਨੂੰ ਵੀ।
ਚਲ ਠੀਕ ਆ।
ਠੀਕ ਆ ਵੀਰੇ।
ਹਾਂ ਦੀਦੀ।
ਚੱਲ ਬਸ ਹੁਣ ਤੂੰ ਘਰੇ ਚੱਲ ਮੇਰੇ ਨਾਲ।
ਹਾਂ, ਤੁਸੀਂ ਚਲੋ ਘਰੇ ਚੱਲੋ। ਠੀਕ ਨੇ।
ਜੇ ਮੈਂ ਰਹਿਣਾ ਨਾ ਰਹੋ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ।
ਚਲੋ ਜੀ, ਚੱਲਦੇ ਹਾਂ।
ਆਹੀ ਚੱਲੋ।
ਚਲੋ।
ਚਲੋ ਜੀ।